ਇਹ ਉਹੀ ਹੈ ਨਾ ਜਿਹੜਾ ਤੁਸੀਂ ਲੈ ਕੇ ਗਏ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਗਰਮੀ ਆ ਗਈ, ਇੱਕ ਵੀਰੇ ਨੇ ਤਾਂ ਸਿਰ ਵੀ ਮੁਨਵਾ ਲਿਆ, ਗਰਮੀ ਬਹੁਤ ਜ਼ਿਆਦਾ ਏ। ਕੋਈ ਨਹੀਂ ਭਾਈ, ਸਭ ਕੁਝ ਕਰਨਾ ਪੈਂਦਾ ਹੈਨਾ। ਤੇ ਇੱਧਰ ਅੰਕਲ ਜੀ ਨੂੰ ਮਿਲੋ ਆਪਣੇ ਨੂੰ।
ਮਿਲੋ ਜੀ ਅੰਕਲ ਜੀ।
ਔਰ ਜੀ ਕੀ ਹਾਲ ਚਾਲ ਹੈ ਭਾਜੀ? ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਭਾਜੀ, ਠੀਕ ਹੈ ਜੀ ਮਹਾਰਾਜ। ਹਾਂਜੀ ਹਾਂਜੀ।
ਦੇਖ ਲਓ, ਉਹ ਉੱਥੇ ਹੁੰਦੀ ਆ ਮੈਂ, ਜਿਹਦੇ ਹੱਸ ਪੈਂਦੇ ਮੈਨੂੰ ਦੇਖ ਕੇ ਵੀ ਆ ਗਈ। ਐਦਾਂ ਹੀ ਹੁੰਦਾ। ਇੱਕ ਤਾਂ ਮੈਨੂੰ ਪਾਣੀ ਪੀਣੇ ਵਾਲੀਆਂ ਬੋਤਲਾਂ ਲਿਆਓ, ਇੱਕ ਉਹ ਲਿਆ ਦੋ, ਉਹ ਉੱਪਰ ਬਰਫ਼ ਜਮਾਉਣੇ ਵਾਲਾ ਕੋਲਾ।
ਫਰਿੱਜ ਵਾਟਰ। ਬਾਉਲ।
ਸਿਲਵਰ।
ਮੈਡਮ, ਆਹ ਦੇਖੋ, ਇੱਕ ਸਿਲਵਰ ਦਾ ਬਾਉਲ ਹੈ, ਇੱਕ ਆਹ ਸਾਈਜ਼ ਹੈ।
ਇਹ ਤਾਂ ਛੋਟੇ।
ਇਸ ਤੋਂ ਛੋਟਾ ਆਹ ਸਾਈਜ਼ ਹੈ।
ਮੈਂ ਹਾਂ।
ਨਹੀਂ ਦੀਦੀ, ਛੋਟੇ ਪਤਾ ਕਾਹਤੇ ਕਹਿੰਨੀ ਆ ਮੈਂ, ਤਿੰਨ ਚਾਰ ਰੱਖ ਹੋ ਜਾਣੇ ਆਰਾਮ ਨਾਲ। ਇਹ ਤਾਂ ਇੱਕ ਦੋ ਕੇ ਆਉਣੇ ਉੱਪਰ। ਭਾਜੀ, ਇਹਦੇ ਨਾਲ ਤੇ ਮੈਨੂੰ ਚਾਰ ਕੋਲੇ ਦੋ।
ਹੈਲੋ ਨੀਤੂ ਭਾਈ, ਸਤਿ ਸ਼੍ਰੀ ਅਕਾਲ।
ਆਪਾਂ ਥੱਲੇ ਹੀ ਜਮਾ ਦਿੰਦੇ।
ਉਹ ਤਾਂ ਹੁਣ ਥੱਲੇ ਹੀ ਰੱਖ ਦੋ, ਰਹਿਣ ਦੋ।
ਨਾ ਭਾਜੀ, ਉੱਧਰ ਸੀਗਾ ਪਿੱਛੇ ਪਿਛਲੇ ਪਾਸੇ ਵਾਲਾ।
ਹੁਣ ਦੇਖੋ, ਆਹ ਬੜਾ ਕੋਲਾ ਜਮਾਇਆ ਤੁਸੀਂ, ਇਹ ਬਰਫ਼ ਦੇ ਆਪਾਂ ਨੇ ਢੇਰੀ ਕਰਤੀ, ਠੀਕ ਆ?
ਹੈਗੇ ਆ।
ਆਹਾ ਹੁਣ ਜੇ ਉਹ ਗਰਮ ਪਾਣੀ ਹੋ ਗਿਆ, ਰਵਿੰਦਰ ਆ ਗਿਆ, ਉਹਨੇ ਫਿਰ ਆਹ ਮੰਗ ਲੈਣਾ, ਮੰਨ ਲਓ ਆਹ ਇਹਦੇ ਚੋਂ ਦੇ ਦੇਣਾ।
ਓਪਨ।
ਐਦਾਂ ਹੈਗਾ।
ਐ ਤਾਂ ਭਾਈ ਕੁੜੀ ਦਾ ਦਿਮਾਗ ਹੈਗਾ, ਇਹੋ ਜਿਹੀ ਗੱਲ ਨਹੀਂ।
ਉਹ ਦੇਖ ਲੈਂਦਾ।
ਦਿਮਾਗ ਬਹੁਤ ਆ ਜੈਸਮੀਨ ਦਾ।
ਆਪਾਂ ਨੇ ਕੰਚ ਦੇ ਗਲਾਸ ਵੀ ਲੈ ਕੇ ਜਾਣੇ ਆ। ਜਦ ਕੋਈ ਗੈਸਟ ਆਉਂਦਾ, ਆਪਾਂ ਕਾਹਦੇ ਚ ਦਵਾਂਗੇ? ਉਹ ਇੰਨੇ ਬੜੇ ਬੜੇ ਕੁੱਪੇ ਜਿਹੇ ਹੁੰਦੇ ਆ। ਹੁਣ ਰੈਸਿਪੀਆਂ ਬਣਨੀਆਂ, ਹੁਣ ਉਹਨੂੰ ਕਿਆ ਕਹਿੰਦੇ ਹੁੰਦੇ, ਕੋਈ ਜੂਸ ਬਣਾਉਣਾ ਆਪਾਂ ਨੇ, ਕੁਛ ਬਣਾਉਣਾ, ਉਹ ਵੀ ਲੈ ਕੇ ਜਾਣੇ।
ਮੈਂ ਤੁਹਾਨੂੰ ਫੋਟੋ ਭੇਜ
ਲੈ, ਹੂੰ ਹੂੰ ਕਰੀ ਜਾਨੀ ਆ। ਭਾਜੀ ਮਾੜੇ ਜਿਹੇ ਫੋਨ ਵਿੱਚ ਬਿਜ਼ੀ ਹੋ ਗਏ।
ਉੱਪਰੋਂ ਉਤਰਵਾਉਣਾ
ਇੱਧਰ ਫੋਨ ਆ ਗਿਆ।
ਤੁਰੇ ਸਾਨੂੰ ਕੋਈ ਗੱਲ ਯਾਦ ਨਹੀਂ ਸੀ, ਹੁਣ ਇਹਨੇ ਇੰਨਾ ਕੁਝ ਯਾਦ ਕਰਾਤਾ ਉਰੇ।
ਹੁਣ ਤਾਂ ਇਹਨੂੰ ਯਾਦ ਆਈ ਜਾਣਾ ਨਾ ਜਿਹੜੇ ਜਿੱਥੇ ਜੇ
ਕਿੰਨੇ ਸੋਹਣੀ ਆਪਣੇ ਕੋਲ ਹੈਗੀ ਆ ਨਾ। ਚਲ ਜਦੋਂ ਉਹ ਖਰਾਬ ਹੋ ਗਿਆ ਫੇਰ ਲੈ ਜੂਗੇ।
ਆਪਣੇ ਕੋਲ ਇਹਦੇ ਨਾਲ ਦੇ ਹੀ ਆ।
ਹੋਣੀਆਂ, ਆਪਾਂ ਨੂੰ ਵੈਸੇ ਖੜਨੀਆਂ ਪੈਣੀਆਂ ਇਹ।
ਹੈ ਉਹ ਸਟੀਲ ਦੇ ਹੀ ਆ ਆਪਣੇ ਵਾਲੇ, ਪਰ ਉਹ ਹੋਰ ਟਾਈਪ ਆ ਥੋੜੇ ਜਿਹੇ। ਲਓ ਜੀ, ਆ ਗਈਆਂ ਬੋਤਲਾਂ।
ਉਦਾਂ ਦੀ ਜਿੱਦਾਂ ਦੇ ਉਹ ਮੂਹਰੇ ਲੱਗੇ।
ਇਹ ਕਿੰਨੇ ਕਿੰਨੇ ਲੀਟਰ ਵਾਲੀਆਂ?
ਭਾਜੀ, ਹੈ ਭਾਜੀ?
2 ਲੀਟਰ ਵਾਲੀਆਂ ਨਾ?
ਨਹੀਂ ਨਹੀਂ, 1-1 ਲੀਟਰ ਵਾਲੀ।
ਹਾਂ, ਬਸ।
ਫਰਿੱਜ ਵਾਟਰ ਹੁੰਦੀ।
2 ਲੀਟਰ ਵਾਲੀਆਂ ਆਉਂਦੀਆਂ ਨਹੀਂ ਉਹਦੇ ਚ ਆਪਣੇ?
ਨਹੀਂ ਆਉਂਦੀਆਂ ਨੇ, ਠੰਡੇ ਦੀ ਬੋਤਲ ਆਉਂਦੀ ਨਹੀਂ। ਜਿਹੜੀ ਜੂਸ ਦੀ ਬੋਤਲ ਲੈ ਕੇ ਆਏ ਤੇ ਤੁਸੀਂ, ਉਹ ਕਿੰਨੇ ਲੀਟਰ ਵਾਲੀ ਹੁੰਦੀ ਆ?
ਦੋ ਦੀ ਹੁੰਦੀ।
ਉਹ ਆਉਂਦੀ ਨਹੀਂ ਹੈਗੀ।
ਆਹਾਂ, ਇਹਦਾ ਪੰਗਾ ਹੀ ਪੈ ਗਿਆ।
ਇਹ ਆ ਗਿਆ ਸੈੱਟ।
ਅੱਛਾ।
ਅੱਛਾ, ਇਹ ਸਿੰਗਲ।
ਆਹੀ ਦੇ ਦੇ ਹਨਾ ਦੀਦੀ, ਆਹੀ ਠੀਕ ਆ।
ਕਿਹੜਾ ਕਿਹੜਾ ਸਾਈਜ਼?
ਪਹਿਲੇ ਨੂੰ ਵਰਤ ਲਵਾਂ, ਫਿਰ ਤੁਹਾਨੂੰ ਗਾਲਾਂ ਕੱਢੂੰਗੀ, ਫੇਰ ਆਉਂਗੀ।
ਨਹੀਂ ਨਹੀਂ, ਕੰਪਨੀ ਮਿਲ ਜਾਂਦਾ।
ਬਲੌਗ ਵੀ ਤਾਂ ਬਣਨਾ। ਬਸ ਫਿਰ ਠੀਕ ਆ, ਇਹੀ ਲੈ ਲੈਂਦੇ ਆਪਾਂ।
ਕਿੰਨੇ ਕਿੰਨੇ?
ਇਹਦੇ ਨਾਲ ਦੇ ਕੌਲੇ ਦੇ ਮੈਨੂੰ ਚਾਰ।
ਸੇਮ ਸਾਈਜ਼ ਦੇ? 32, 45।
ਸੇਮ ਸਾਈਜ਼ ਹੈ ਵੀਰੇ, ਛੋਟਾ ਸਾਈਜ਼ ਹੈ ਜਿਹੜਾ। ਹਾਂ, ਆਹੀ ਆ।
ਲੋ ਲੋ।
ਇਹੀ ਆ।
ਹੁਣ ਮੈਨੂੰ ਦਿਖਾ ਕੰਚ ਦੇ ਗਲਾਸ।
ਉਹ ਸਾਨੂੰ ਕੋਲਡ ਡਰਿੰਕ ਵਾਸਤੇ, ਪਾਣੀ
ਹਾਂ, ਕੋਲਡ ਡਰਿੰਕ ਵਾਸਤੇ।
ਨਹੀਂ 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 ਨਹੀਂ, ਏਦਾਂ ਦੇ ਨਹੀਂ, ਲੰਬੇ ਗਲਾਸ ਚਾਹੀਦੇ ਮੈਨੂੰ।
ਭਾਜੀ 50, 65 ਤੇ 80 ਤਿੰਨ ਸਾਈਜ਼ ਹੈ।
ਲਾਈਕ ਲਾਈਕ this ਆ ਦੇਖੋ। ਹਾਂ,
ਹਾਂ,
ਇਦਾਂ ਦੇ ਸ਼ਾਇਦ ਬੈੱਡ ਖੋਲ ਕੇ ਦੇਖਣਾ ਪੈਣਾ ਆਪਾਂ ਨੂੰ।
ਆ ਦੇਖੋ,
ਉਹ ਜੈਸਮੀਨ, ਕੰਚ ਵਾਲੇ ਤਾਂ ਵੈਸੇ ਆਪਣੇ ਕੋਲ ਬਹੁਤ ਗਲਾਸ ਪਏ ਆ।
ਕਾਫੀ ਅੱਛਾ ਸਾਈਜ਼ ਹੈ, ਛੋਟਾ ਨਹੀਂ ਹੁੰਦਾ।
ਜੈਸਮੀਨ, ਆਪਾਂ ਬੈੱਡ ਖੋਲ ਕੇ ਦੇਖ ਲਈਏ ਇੱਕ ਵਾਰ, ਕਿਉਂਕਿ ਬੈੱਡ 'ਚ ਬਹੁਤ ਸਾਰੇ ਗਲਾਸ ਰੱਖੇ ਹੋਏ ਆ,
ਹੂੰ।
ਹੈਗੇ ਆ, ਫਿਰ ਦੇਖ ਲੈਂਦੇ ਆ।
ਉਹ 'ਚ ਅਲੱਗ ਡਿਜ਼ਾਈਨ ਵੀ
ਚੀਜ਼ ਤਾਂ ਹੈ ਹੀ ਆ।
ਉਦਣ ਭੂਆ ਆਈ ਤੇ ਉਦਣ ਸਾਡੇ ਕੋਲ ਗਲਾਸ ਹੀ ਨਹੀਂ ਤੇ।
ਹੋ ਸਕਦਾ।
ਮੂੰਹ ਵੱਡਾ ਹੁੰਦਾ ਉਹਦਾ, ਵਧੀਆ ਹੁੰਦਾ, ਮਤਲਬ ਵਰਜਨ ਗਲਾਸ ਹੁੰਦਾ, ਫਰੈਸ਼ ਗਲਾਸ
ਪਤਾ ਕਿਆ ਗੱਲ ਆ, ਮੈਂ ਤੈਨੂੰ ਦੱਸਦਾ, ਗਲਾਸ ਪਤਾ ਆਪਣੇ ਕੋਲ ਕਿਹੜੇ ਪਏ ਆ?
ਉਹ ਦੂਸਰੇ ਆ।
ਹਾਂ, ਉਹ ਦੂਸਰਾ ਨਹੀਂ ਹੈ,
ਕਿਹੜੇ?
ਉਹ ਯਾਰ, ਉਹ ਗੋਲ ਗੋਲ ਜੇ ਬੜੇ ਸਾਰੇ
ਸਮਾਨ ਨਹੀਂ ਹੈ, ਹਲਕੇ ਵਾਲਾ ਨਹੀਂ ਹੈ, ਵਧੀਆ ਕੰਪਨੀ ਦਾ।
ਹਾਂ ਹਾਂ ਹਾਂ,
ਡਰਿੰਕ ਟਾਈਪ ਵਾਲੇ, ਫਿਰ ਉਹ ਥੋੜੀ ਵਰਤਣੇ ਆ।
ਨਹੀਂ, ਉਹ ਕੁਛ ਅਲੱਗ ਵੀ ਹੋਣੇ ਆ ਮੈਨੂੰ ਲੱਗਦੇ, ਕੋਕ ਦੀਆਂ ਬੋਤਲਾਂ।
ਉਹ ਕੋਕ ਦੀਆਂ ਬੋਤਲ ਨਾਲ ਮਿਲੇ। ਤੇ ਮੈਂ ਤੈਨੂੰ ਦੱਸਦਾ ਸਾਰੀ ਗੱਲ। ਮੈਂ ਗਲਾਸਾਂ ਦੀ ਜ਼ਿਕਰ ਲੱਗਿਆ ਦਾ ਕਰਨ, ਜਿਹੜੀ ਤੂੰ ਕਹਿੰਦੀ ਆ ਡਰਿੰਕ ਵਾਲੇ, ਉਹ ਆਪਾਂ ਨਾ ਡਰਿੰਕ ਦੀਆਂ ਪੇਟੀਆਂ ਨਾਲ ਮਿਲੇ ਤੇ ਬਾਈ ਦੇ ਵਿਆਹ ਨੂੰ, ਤੇ ਉਹ ਕੋਕ ਦੀਆਂ ਪੇਟੀਆਂ ਨਾਲ ਕੋਕ ਵਾਲੇ ਮਿਲੇ ਤੇ ਲੰਬੇ।
ਇਹ ਕੋਲਡ ਡਰਿੰਕ ਲਈ ਲੈ ਰਹੇ ਹੋ ਨਾ?
ਫਿਰ ਕੀ ਕਰੀਏ?
ਬਾਕੀ ਲੈਣੇ ਤਾਂ ਲੈ ਲਾ, ਲੈਣੇ ਲੈ ਲਾ ਸ਼ੇਕ।
ਲੈ ਲੈਂਦੇ ਆ ਫਿਰ।
ਠੀਕ ਲੈ ਲਾ ਫਿਰ ਆਪਾਂ ਬੈੱਡ 'ਚ
ਐਦੇ ਦੇ ਗਲਾਸ,
ਪਲੇਨ ਲੈਣਾ?
ਨਿਗਾਹ ਮਾਰ ਕੇ।
ਐਦੇ ਦੇ ਲੰਬੇ ਚਾਹੀਦੇ ਆ ਮੈਨੂੰ ਗਲਾਸ, ਲੰਬੇ।
ਇੱਕ ਆਹ ਵਾਲਾ ਵੀ ਸਾਈਜ਼ ਦੇਖੋ।
ਨਹੀਂ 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 ਨਹੀਂ, ਇਹਨਾਂ ਚ ਕਿਆ,
ਹਾਂ,
ਗੰਮੀ ਗੰਮੀ
ਇੱਕ ਆਹ
ਇਹ ਜ਼ਿਆਦਾ ਬੜਾ ਹੋ ਗਿਆ,
ਦਿਖਾ ਦਿੰਦੇ ਇੱਕ ਇੱਕ ਇਹਦੇ ਵਿੱਚ ਤੁਹਾਨੂੰ ਬਿਲਕੁਲ ਪਲੇਨ ਮਿਲ ਜਾਏਗਾ।
ਹੂੰ, ਇਹ ਤਾਂ ਜ਼ਿਆਦਾ ਬੜਾ, ਇਹਦਾ ਫਿਰ 2 ਲੀਟਰ।
ਇਹ ਜ਼ਿਆਦਾ ਛੋਟਾ ਹੋ ਗਿਆ।
ਨਹੀਂ ਜੈਸਮੀਨ, ਮੈਂ ਕਹਿੰਦਾ ਠੀਕ ਆ ਯਾਰ।
ਨਹੀਂ ਯਾਰ,
ਹੂੰ, ਆਹ
ਆ ਪਲੇਨ ਦਿਖਾ
ਮੈਨੂੰ ਨਾ ਪਤਾ ਕਿ ਮੈਨੂੰ ਸਾਈਜ਼ ਆ ਬੈਸਟ ਲੱਗਿਆ, ਦੇਖ ਵੀ
ਸਾਈਜ਼
ਆ ਲੈ ਲਓ, ਇਹ ਵੀ ਗਲਾਸ ਅੱਛਾ ਹੈ, ਆ ਗਲਾਸ ਅੱਛਾ ਹੈ।
ਆ ਠੀਕ ਆ ਸੈੱਟ।
ਇਹ ਵੀ ਠੀਕ ਆ ਵੈਸੇ।
ਕਿੰਨੇ ਕਮਾਏ ਆ ਦੀ ਇਹ?
ਇਹ 250 ਰੁਪਏ ਦੇ ਅੱਛੀ ਹੈ।
6 250
ਹਾਂਜੀ ਹਾਂ,
ਛੇ।
ਦੇ ਦੋ ਫਿਰ ਇਹ।
ਬਹੁਤ ਵਧੀਆ ਇਹ ਰੰਗ। ਇੱਕ ਆ ਸੈੱਟ ਕਰੋ।
ਜੇ ਕੋਈ ਤਿੜਕਿਆ ਹੋਇਆ ਦੇਖੀ ਵੀ
ਨਹੀਂ ਨਹੀਂ, ਇਸ ਤਰ੍ਹਾਂ ਤੁਹਾਨੂੰ ਤਿੜਕਿਆ ਹੋਇਆ ਦੇਣਾ ਹੀ ਨਹੀਂ ਜੀ।
ਘਰ ਦੀ ਦੁਕਾਨ ਆ ਉਰੇ, ਦੁਬਾਰਾ ਰੱਖ ਜੂਗੇ ਆ ਕੇ।
ਜੈਸਮੀਨ, ਇੱਧਰ ਵੀ ਦੇਖੋ, ਦੇਖ ਲੈ।
ਹੈ।
ਹੂੰ, ਗਲਾਸ ਦਾ ਡਿਜ਼ਾਈਨ ਤਾਂ ਇੱਕ ਤੇ ਇੱਕ ਪਿਆ।
ਆਹ ਵਾਲੇ ਨਾ ਲਈਏ,
ਕਿਹੜੇ?
ਆਹ ਲੰਬੀ ਡੰਡੀ ਵਾਲੇ ਪਤਲੇ ਜਿਹੇ।
ਹਾਂ,
ਬਸ ਫਿਰ ਇਹ ਤਾਂ ਰਹਿ ਲੈ, ਇਹ ਰਹਿ ਲੈ।
ਲਓ ਜੀ, ਗਲਾਸ ਇੱਕ ਤੇ ਇੱਕ, ਜਿਹੜਾ ਮਰਜ਼ੀ ਗਲਾਸ।
ਆਪਣੇ ਹੱਥ ਰੁਕਣੇ ਆ ਜ਼ਿਆਦਾ ਧੋਂਦੀਆਂ ਧੋਂਦੀਆਂ ਨੇ।
ਇੱਕ ਜਿਹੜੀ ਤੁਹਾਡੀ ਕੱਲ ਮੰਮੀ ਨੇ ਕਹਿਣ ਲੱਗੀ ਵੀ ਕੀ ਹੈ,
ਆ ਦੇਖੋ ਮੈਮ, ਆ ਦੇਖੋ ਜਰਾ ਕਿੰਨਾ ਵਧੀਆ ਚੌਪਰ ਆਇਆ ਜੀ।
ਆਹ ਦੇਖੋ ਸਿਸਟਮ, ਚੌਪਰ ਦੇਖੋ।
ਚੌਪਰ ਦੇਖੋ ਕਿੰਨਾ ਲੈ ਗਏ ਸੀ।
ਇਹ ਲੈ ਗਏ ਦੀਦੀ ਮੇਰੀ।
ਨਹੀਂ, ਇਹ ਨਵਾਂ ਆ ਗਿਆ, ਇਹ 6 ਬਲੇਡਾਂ ਵਾਲਾ ਹੈ ਨੀਚੇ।
ਇੱਕ ਕੜਾਹੀ ਦਿਖਾ ਦਿਓ ਸਾਨੂੰ। ਅੱਛਾ
ਬੱਲੇ,
ਅੱਛਾ,
ਇਹਦੇ ਵਿੱਚ ਕਿੰਨੇ ਬਲੇਡ ਆ ਦੇਖੋ, 6 ਬਲੇਡ ਆ ਇਹਦੇ ਵਿੱਚ।
ਇਹ ਤਾਂ ਕਟਾਈ ਫਿਰ ਬਹੁਤ ਜਲਦੀ ਕਰਦਾ ਹੋਣਾ।
1 ਮਿੰਟ ਦੇ ਵਿੱਚ ਕੰਮ ਖਤਮ ਤੁਹਾਡਾ। 6 ਬਲੇਡ ਆ ਇਹਦੇ ਵਿੱਚ, ਨਵਾਂ ਆਇਆ ਬਿਲਕੁਲ ਬਿਲਕੁਲ, ਬਹੁਤ ਵਧੀਆ ਆ ਰਿਹਾ।
ਜਦੋਂ ਉਹ ਟੁੱਟ ਜੂਗਾ ਫਿਰ ਅਸੀਂ ਲੈ ਜਾਵਾਂਗੇ।
ਵਧੀਆ ਚੀਜ਼ ਸੀ ਵੈਸੇ ਇਹ।
6 ਬਲੇਡਾਂ ਬਹੁਤ ਵਧੀਆ।
ਹਾਂ,
ਇੱਕ ਇਹਨਾਂ ਨੂੰ ਨਵੀਂ ਜੋਤ ਆਈ ਆ, ਉਹ ਵੀ ਦਿਖਾ।
ਕੜਾਹੀ, ਛੋਟੀ ਕੜਾਹੀ ਵੀ ਦਿਖਾ ਦਿਓ।
ਛੋਟੀ ਕੜਾਈ ਵੀ ਦਿਖਾ। ਇੱਕ ਦੇਖੋ ਨਵੀਂ ਚੀਜ਼ ਆਈ ਹੈ ਬਿਲਕੁਲ, ਤੁਸੀਂ ਇੰਸਟਾਗ੍ਰਾਮ ਵਗੈਰਾ ਤੇ ਦੇਖੀ ਹੋਏਗੀ, ਬਾਹਰ ਦੀ ਇੰਪੋਰਟਡ ਚੀਜ਼ ਹੈ, ਤੁਹਾਨੂੰ ਦਿਖਾਉਣ ਲੱਗਾ। ਬੜੀ ਵਧੀਆ, ਬਹੁਤ ਪਿਆਰੀ ਆਈਟਮ ਹੈ। ਆਹ ਦੇਖੋ, ਆ ਦੇਖੋ, ਇਹ ਜੋਤ ਆਈ ਹੈ। ਇਹ ਜੋਤ ਇਸ ਤਰ੍ਹਾਂ ਦੀ ਹੈ ਭਾਜੀ, ਅੱਗੇ ਲਿਆਓ। ਆ ਦੇਖੋ, ਇਹ ਜਿੰਨੀ ਬੱਤੀ ਤੁਸੀਂ ਉੱਪਰ ਚੜਾਉਣੀ ਚਾਹੁੰਦੇ ਹੋ ਉਨੀ ਚੜ ਜੇਗੀ, ਜਿੰਨੀ ਡਾਊਨ ਕਰਨੀ ਚਾਹੋ ਤੁਸੀਂ ਡਾਊਨ ਕਰ ਲਓ।
ਲੈਂਪ ਟਾਈਪ ਆ ਗਈ ਹੈ ਨਾ ਜੀ। ਹੂੰ
ਫਿਰ ਤੁਸੀਂ ਇਹਨੂੰ ਗਲਾਸ ਨੂੰ ਚੱਕਣਾ ਚਾਹੋ, ਗਲਾਸ ਨੂੰ ਚੱਕ ਲਓ। ਬਹੁਤ ਵਧੀਆ ਜੋਤ ਹੈ।
ਇਹ ਗਰਮ ਹੋ ਕੇ ਫੁੱਟਦੇ ਆ।
ਇਹ ਉਹ ਚੀਜ਼ ਨਹੀਂ ਹੈ, ਇਹ ਬੋਰੋਸਿਲ ਦੀ ਆਈਟਮ ਹੈ, ਪਿੱਤਲ ਦਾ ਸਾਰਾ ਪੀਸ ਹੈ। ਬਹੁਤ ਪਿਆਰੀ ਚੀਜ਼ ਹੈ, ਬਹੁਤ ਲੋਕਾਂ ਦੀ ਡਿਮਾਂਡ ਸੀਗੀ ਇਹ, ਹੁਣ ਤਾਂ ਮੰਗਵਾਈ, ਬਹੁਤ ਡਿਮਾਂਡ ਤੇ ਆਈ ਆਈਟਮ ਇਹ।
ਹੂੰ
ਇਹ ਬਹੁਤ ਵਧੀਆ ਫੀਚਰ ਹੈ ਇਹਦਾ, ਮਤਲਬ ਤੁਹਾਨੂੰ ਬੱਤੀ ਹੱਥ ਨਾਲ ਨਹੀਂ ਕਰਨੀ ਪਏਗੀ, ਉਵੇਂ ਹੀ ਤੁਸੀਂ ਲਾਟ ਚੱਕ ਸਕਦੇ ਹੋ।
ਹੂੰ ਇਹ ਭਾਜੀ ਬੱਤੀ ਫੇਰ ਕਿੰਨਾ ਕੁ ਟਾਈਮ ਕੱਢ ਦਿੰਦੀ ਦੀ ਇਹ?
ਬਹੁਤ ਅੱਛਾ ਟਾਈਮ ਕੱਢ ਜਾਂਦੀ ਹੈ ਭਾਜੀ। ਦੇਖੋ ਕਿੰਨੀ ਲੰਬੀ ਤਾਂ ਇਹਨਾਂ ਨੇ ਬੱਤੀ ਦਿੱਤੀ ਹੋਈ, ਪਾ ਸਕਦੇ ਹੋ,
ਆਪਾਂ ਆਪਣੀ ਬੱਤੀ ਬਣਾ ਕੇ ਪਾ ਸਕਦੇ ਆ।
ਹਾਂ ਹਾਂ।
ਪਾ ਸਕਦੇ ਹੋ।
ਇਹ ਤਾਂ ਆਪਾਂ ਵਰਤਣੀ ਨਹੀਂ।
ਆਹ ਦੇਖੋ, ਆਹ ਦੇਖੋ ਕਿੰਨੀ ਲੰਬੀ ਤਾਂ ਇਹਨਾਂ ਨੇ ਦਿੱਤੀ ਹੋਈ ਹੈ ਜੀ ਬੱਤੀ।
ਹੂੰ
ਹਾਂ, ਔਰ ਜਿੰਨੀ ਤੁਸੀਂ ਵਰਤਣੀ ਹੈ ਉਨੀ ਤੁਸੀਂ ਵਰਤ ਸਕਦੇ ਹੋ।
ਹੂੰ ਇਹ ਤਾਂ ਅੱਛਾ ਜੀ।
ਆਹ ਦੇਖੋ ਜੀ ਭਾਬੀ, ਆਹ ਦੇਖੋ, ਆਹ ਜੋਤ ਜਿਹੜੀ ਤੁਸੀਂ ਕਹਿੰਦੇ ਸੀਗੇ, ਆਹ ਦੇਖੋ, ਇਹਨਾਂ ਨੇ ਮੰਗੀ ਸੀ ਨਾ ਜੀ ਜੋਤ ਤੁਸੀਂ ਮੇਰੇ ਤੋਂ, ਆਹ ਦੇਖੋ,
ਹਾਂ,
ਹੂੰ
ਕਿੰਨੇ ਕੁ ਦੀ ਰੇਂਜ ਆ?
ਇਹ ਮੈਂ ਚੈੱਕ ਕਰ ਦਿੰਦਾ ਜੀ। ਇਹ ਹੋਊਗੀ 850 ਰੁਪਏ ਦੀ ਜੋਤ, ਬਹੁਤ ਵਧੀਆ ਚੀਜ਼।
850 ਦਾ। ਲੈ ਲਓ ਲੈ ਲਓ, ਕੋਈ ਨਹੀਂ।
ਇਹ ਨੂਰ ਨੂੰ ਲੈ ਲੈ, ਮੇਰੀ ਨੂਰ ਖੁਸ਼ ਹੋ ਜਾਊਗੀ। ਲੈ ਰੱਖ ਲਾ।
ਕਿੱਥੇ ਰੱਖਦੀ ਹੈ ਗੁੱਲਕ? ਗੁੱਲਕ ਅੰਦਰ ਹੈ।
ਇਹ ਜੋਤ ਦਾ ਬੜਾ ਸਾਈਜ਼ ਦਿਖਾਇਆ, ਇਹਦਾ ਛੋਟਾ ਸਾਈਜ਼ ਵੀ ਹੈਗਾ। ਉਹਦਾ ਕਿੰਨਾ ਕੁ ਪ੍ਰਾਈਸ ਹੋਊਗਾ ਐਸਟੀਮੇਟ ਨਾਲ?
ਹਾਂ, ਛੋਟਾ ਵੀ ਹੈ ਜੀ, ਬੜਾ ਵੀ ਹੈ। ਐਸਟੀਮੇਟ ਨਾਲ ਲਗਾ ਲਓ ਤੁਸੀਂ ਕੋਈ ਨੀਅਰ ਅਬਾਊਟ 600 ਰੁਪਏ ਦੇ ਨੇੜੇ ਤੇੜੇ ਛੋਟੀ ਹੋਏਗੀ, ਉਸ ਤੋਂ ਵੱਡੀ ਉਸ ਤੋਂ ਥੋੜੀ ਜਿਹੀ ਮਹਿੰਗੀ ਹੋ ਜਾਏਗੀ।
ਓਕੇ, ਮੈਨੂੰ ਕੜਾਹੀ
ਕੜਾਈ ਵੀ ਦਿਖਾਣਾ ਇੱਕ ਇਹਨਾਂ ਨੂੰ। ਕੜਾਈ ਤੁਸੀਂ ਕਿਵੇਂ ਦੀ ਚਾਹੁੰਦੇ ਹੋ ਜੀ? ਐਲੂਮੀਨੀਅਮ ਵਾਲੀ ਹੋਈ ਨਾ, ਸਿੰਪਲ ਸਿੰਪਲ ਕੜਾਈ ਲੈਣੀ ਹੈ ਨਾ?
ਸਿੰਪਲ ਕੜਾਹੀ ਲੈਣੀ ਆ। ਹਾਂ,
ਇੱਕ ਸਿੰਪਲ ਬੜਾ ਐਲੂਮੀਨੀਅਮ ਦੀ ਕੜਾਈ ਦਿਓ ਮੈਡਮ। ਇੱਕ ਆਹ ਦੇਖੋ, ਇੰਨੇ ਨੂੰ ਜਦ ਤੱਕ ਕੜਾਈ ਆਉਂਦੀ ਆ, ਦੇਖੋ ਬੋਟਲ ਆਈ ਹੈ ਜੀ ਮਿਲਟਨ ਦੀ। ਦੇਖੋ ਹੈ ਗਲਾਸ ਬੋਟਲ ਜੀ, ਹੈ ਨੀ ਬਿਲਕੁਲ, ਔਰ ਇੰਨੀ ਕੁ ਵਧੀਆ ਹੈ, ਮਿਲਟਨ ਕੰਪਨੀ ਨੇ ਬਣਾਈ ਹੈ, ਨਵੀਂ ਬੋਟਲ ਹੈ, ਇਹਦੇ ਵਿੱਚ ਕੋਈ ਸਮੈਲ ਨਹੀਂ ਆਣੀ, ਕੋਈ ਕੁਛ ਨਹੀਂ ਆਣੀ, ਤੇ 100% ਅਨਬ੍ਰੇਕੇਬਲ ਹੈ, 100%।
ਅੱਛਾ ਨਹੀਂ, ਜਿਹੜੀ ਫਿਰ
ਜਿਵੇਂ ਮਰਜ਼ੀ ਭਗਾ ਭਗਾ ਕੇ ਮਾਰਿਓ ਇਹਨੂੰ, ਟੁੱਟ ਨਹੀਂ ਸਕਦੀ।
ਤੇ ਜਿਹੜੀ ਅਸੀਂ ਲੈ ਕੇ ਚੱਲੇ ਉਹਦੇ ਚ ਸਮੈਲ ਆਊ?
ਨਾ ਜੀ, ਬਿਲਕੁਲ ਵੀ ਨਹੀਂ। ਤੁਹਾਨੂੰ ਕੰਪਨੀ ਦੀ ਚੀਜ਼ ਦੇਈਦੀ ਹੈ ਹਮੇਸ਼ਾ। ਤੁਸੀਂ ਆਹ ਲਈ ਹੈ ਨਾ, ਇਹ ਮਿਲਟਨ ਦੀ ਇੱਕ ਤਰ੍ਹਾਂ ਦੀਆਂ 6 ਬੋਟਲਾਂ ਹੈ ਜੀ।
ਹਾਂ,
ਇਹ ਬਹੁਤ ਅੱਛੀ ਕੰਪਨੀ ਦਾ ਪ੍ਰੋਡਕਟ ਹੈ ਮਿਲਟਨ, ਨਾਮ ਹੀ ਕਾਫੀ ਹੈ। ਇੰਡੀਆ ਦੀ ਸਭ ਤੋਂ ਬੜੀ ਕੰਪਨੀ ਦੀਆਂ ਬੋਟਲਾਂ ਹੈ ਇਹ।
ਠੀਕ ਆ, ਜ਼ਿਆਦਾ ਛੋਟੀ ਆ।
ਹਾਂ,
ਬਸ ਆਹ ਦੇਖ ਲਓ।
ਆਹ ਰੱਖੋ ਬੇਟਾ, ਇਹਦਾ ਵੀ ਵੇਟ ਕਰੋ। ਆਹ ਦੇਖੋ ਜੀ, ਬੜੀ ਪਿਆਰੀ ਚੀਜ਼ ਆਈ ਹੈਗੀ ਹੈ। ਅੱਜ ਕੱਲ੍ਹ ਲੋਕੀ ਕਪੂਰ ਵਗੈਰਾ ਜਲਾਉਂਦੇ ਨੇ ਨਾ ਜੀ, ਤੁਸੀਂ ਕਪੂਰ ਜਲਾਣਾ, ਠੀਕ ਹੈ, ਅਰੋਮਾ ਜਲਾਣਾ, ਮਤਲਬ ਤੁਹਾਡੇ ਰੂਮ ਦੇ ਵਿੱਚ ਫਰੈਗਨੈਂਸ ਹੀ ਫਰੈਗਨੈਂਸ ਆਣੀ ਹੈ ਇਹਨੂੰ ਲਗਾਉਣ ਨਾਲ। ਸਿਰਫ ਪਲੱਗ ਕਰ ਦੇਣਾ, ਇਹਦੇ ਤੇ ਕਪੂਰ ਦੀ ਟਿੱਕੀ ਰੱਖ ਦੇਣੀ ਹੈ ਜੀ। ਫਿਰ ਦੇਖੋ ਤੁਸੀਂ ਕਿੰਨੀ ਵਧੀਆ ਫਰੈਗਨੈਂਸ ਆਉਂਦੀ ਪੂਰੇ ਘਰ ਦੇ ਵਿੱਚ। ਨਵੀਂ ਆਈਟਮ ਆਈ ਹੈ, ਬਿਲਕੁਲ ਬਹੁਤ ਵਧੀਆ, ਅੱਜ ਕੱਲ੍ਹ ਚੱਲਦੀ ਹੈ। ਮੈਡਮ ਆਹ ਦੇਖੋ, ਕਿਸੇ ਨੂੰ ਗਿਫਟ ਕਰਨਾ ਹੋਵੇ, ਦੇਖੋ ਕਿੰਨੀ ਵਧੀਆ ਚੀਜ਼ ਆਈ ਹੈ। ਟਿਫਨ ਦੇਖੋ, ਇੱਕ ਦੇ ਵਿੱਚ ਹੀ ਦੇਖੋ ਕਿੰਨਾ ਵਧੀਆ ਟਿਫਨ ਆਇਆ ਹੈ ਨਹੀਂ, ਕਿੰਨਾ ਸੋਹਣਾ ਜੀ ਟਿਫਨ ਇਹ।
ਪਲਾਸਟਿਕ ਦਾ।
ਆਹ ਦੇਖੋ ਜੀ, ਬਸ ਚੂੜੀਆਂ ਘੁਮਾਣੀਆਂ ਆਹ ਇਹ ਆ ਲਓ।
ਹੂੰ
ਸਕੂਲ ਦੇ ਦਿਨ ਯਾਦ ਆ ਗਏ।
ਹੁਣ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਇਹ ਹੈ ਤਿੰਨ ਵਾਲਾ ਟਿਫਨ। ਜੇ ਮੰਨ ਲਓ ਤੁਹਾਡੇ ਕੋਲ ਤਿੰਨ ਚੀਜ਼ਾਂ ਨਹੀਂ ਹੈ, ਤੁਸੀਂ ਦੋ ਲੈ ਕੇ ਜਾਣਾ ਹੈ, ਤਾਂ ਆ ਲਓ ਜੀ, ਇਹ ਦੋ ਵਾਲਾ ਵੀ ਬਣ ਗਿਆ।
ਹਾਂ,
ਦੋ ਨਹੀਂ, ਤੁਸੀਂ ਇੱਕ ਲੈ ਕੇ ਜਾਣੀ ਹੈ। ਆਹ ਦੇਖੋ, ਇਹਨੂੰ ਉਤਾਰਿਆ, ਆਹ ਲਓ ਜੀ, ਇਹ ਇੱਕ ਵਾਲਾ ਬਣ ਗਿਆ। ਦੇਖੋ ਕਿੰਨੀ ਪਿਆਰੀ ਚੀਜ਼ ਹੈ।
ਹਾਂ, ਇਹ ਤਾਂ ਵਧੀਆ ਆਈਟਮ ਆ ਜੀ।
ਜਿਵੇਂ ਮਰਜ਼ੀ ਲੈ
ਮੇਰੀ ਸੰਗਤ ਦਾ ਅਸਰ ਹੈ ਨਾ, ਫਿਰ ਅੰਕਲ ਜੀ ਵੀ ਵਧੀਆ ਚੀਜ਼ਾਂ ਦਿਖਾਉਣ ਲੱਗ ਗਏ।
ਵੈਸੇ ਆਪਾਂ ਨੂੰ ਇਹ ਚੱਲ ਸਕਦਾ।
ਆਹ ਲਓ ਜੀ, ਇਲੈਕਟ੍ਰਿਕ ਟੋਸਟਰ ਤੁਸੀਂ ਯੂਜ਼ ਕਰਦੇ ਹੀ ਹੋ ਆਪਣੇ ਘਰਾਂ 'ਚ, ਹੈ ਨਾ ਜੀ?
ਹਾਂ।
ਇਹ ਤੁਹਾਨੂੰ ਪੁਰਾਣੇ ਜ਼ਮਾਨੇ ਦੀ ਦੁਬਾਰਾ ਯਾਦ ਕਰਾਤੀ ਜੀ।
ਨਹੀਂ, ਇਹ ਲੈ ਕੇ ਜਾਣਾ ਜ਼ਰੂਰ।
ਇਹ ਹੈਗਾ ਜੀ ਗੈਸ ਟੋਸਟਰ।
ਹਾਂ, ਹਾਂ।
ਜੋ ਕ੍ਰਿਸਪੀਪਨ ਇਹਦੇ ਵਿੱਚ ਆਂਦਾ ਹੈ, ਹੈ ਨਾ ਜੀ, ਜੋ ਕ੍ਰਿਸਪੀ ਇਹਦੇ ਵਿੱਚ ਬਣਦੇ ਨੇ ਟੋਸਟ, ਉਹ ਕਿਸੇ 'ਚ ਨਹੀਂ ਬਣਦੇ ਹੈਗੇ ਜੀ। ਇਹ ਤਾਂ ਬਹੁਤ ਸ਼ਾਨਦਾਰ ਚੀਜ਼ ਹੈ, ਬਹੁਤ ਪਿਆਰੀ ਚੀਜ਼। ਇਹ ਪੁਰਾਣੀਆਂ ਚੀਜ਼ਾਂ ਫਿਰ ਆ ਗਈਆਂ। ਆਹ ਲਓ ਜੀ, ਤੁਸੀਂ ਕਹਿੰਦੇ ਦੋ, ਇਹਦੇ ਦੋ ਹੀ ਬਣਨੇ ਆ। ਤੁਸੀਂ ਇੱਕ ਰੱਖੋ ਜੀ ਬ੍ਰੈਡ ਤੇ ਉਹਦੇ ਆਪ ਹੀ ਦੋ ਹਿੱਸੇ ਹੋ ਜਾਣੇ ਆ ਜੀ, ਆਪੇ ਹੀ ਕਟਿੰਗ ਹੋ ਜਾਣਾ, ਆਪੇ ਹੀ ਸੀਲ ਹੋ ਜਾਣਾ ਜੀ। ਇਹ ਆਹ ਲਓ ਜੀ।
ਵਿੱਚ ਇਹ ਕਿੰਨੇ ਕੁ ਦਾ?
ਇੱਥੇ ਲੌਕ ਹੋ ਗਿਆ। ਇਹ ਵੀ ਬਹੁਤ ਸਸਤਾ ਹੀ ਹੈ ਜੀ, ਇਹ ਸਾਰਾ ਹੀ 300 ਰੁਪਏ ਦਾ ਹੈ ਜੀ।
ਬਸ ਕੱਢ ਦੋ ਸਾਈਡ ਤੇ।
ਕੜਾਈ ਹੋ ਗਈ ਜੀ ਤੁਹਾਡੀ ਕੜਾਈ?
ਹਾਂ, ਰੱਖੀ ਦੀ ਆ, ਤੇ ਬਾਅਦ ਚ ਦੇਖ ਲੈਂਦੇ ਆ ਇਹਦਾ ਕਿੰਨਾ ਕੁ ਹੋਇਆ।
ਇਹ ਫਿਰ ਰੱਖ ਭਾਜੀ ਗੈਸ ਪਰ ਹੋਣਾ?
ਗੈਸ ਤੇ ਭਾਜੀ।
ਗੈਸ ਤੇ ਰੱਖ ਕੇ ਪੱਕ
ਗੈਸ ਤੇ ਰੱਖ ਜਾਣਾ।
ਗੈਸ ਤੇ।
ਠੀਕ ਆ, ਠੀਕ ਆ, ਠੀਕ ਆ।
ਆਹ ਦੇਖੋ ਭਾਜੀ।
ਮਾਸੀ ਵਾਲਾ ਤਾਂ ਨਹੀਂ ਗੈਸ ਤੇ?
ਮਾਸੀ ਵਾਲਾ, ਇਲੈਕਟ੍ਰਿਸਿਟੀ ਵਾਲਾ ਤਾਂ ਭਾਜੀ, ਜਿਹੜਾ ਇਲੈਕਟ੍ਰਿਸਿਟੀ ਵਾਲਾ
ਉਹ ਇੱਕ ਅਲੱਗ ਸੈਗਮੈਂਟ ਹੈ ਜੀ। ਹਰ ਇੱਕ ਚੀਜ਼ ਦਾ ਨਾ ਟੇਸਟ ਹੁੰਦਾ ਜੀ। ਇਹਦਾ ਥੋੜਾ ਜਿਹਾ ਸਿੰਥੈਟਿਕ ਜਿਹਾ ਟੇਸਟ ਹੋਏਗਾ, ਮਤਲਬ ਜਿਵੇਂ ਆਪਾਂ ਗੈਸ ਤੇ ਚਲਾਉਂਦੇ ਆ ਬਟਰ ਵਗੈਰਾ ਲਗਾ ਕੇ, ਹੈ ਨਾ, ਉਸ ਤਰ੍ਹਾਂ। ਠੀਕ ਹੈ। ਇੱਕ ਆਹ ਦੇਖੋ ਜੀ, ਆਹ ਕੱਪ ਆਏ ਆ, ਦੇਖੋ ਡਬਲ ਵਾਲ ਕੱਪ ਆਏ ਆ ਸਟੀਲ ਦੇ, ਛੋਟੇ ਛੋਟੇ।
ਹੈਗੇ ਆ, ਹੈਗੇ ਆ।
ਔਰ ਇਹ ਡਬਲ ਵਾਲ ਹੈ, ਇਹ ਬਾਹਰੋਂ ਗਰਮ ਨਹੀਂ ਹੋਣੇ।
ਤੁਹਾਨੂੰ ਕਿਆ ਲੱਗਦਾ ਪਿੰਡਾਂ ਵਾਲੇ ਇੰਨੀ ਕੁ ਚਾਹ ਪੀ ਕੇ ਸਾਰ ਲੂੰਗੇ, ਮੈਨੂੰ ਦੱਸੋ।
ਜਦੋਂ ਅਸੀਂ ਆਣਾ ਤੁਹਾਡੇ ਘਰ ਤਾਂ ਸਾਨੂੰ ਤਾਂ ਛੋਟੀ ਜਿਹੀ ਬੁਲਾਇਓ।
ਲੈ, ਤੁਹਾਨੂੰ ਵੀ ਤਾਂ ਪੂਰੇ ਗਲਾਸ ਚ ਪਿਲਾਵਾਂਗੇ, ਤੁਸੀਂ ਕਾਹਨੂੰ ਪਿੱਛੇ ਰਹੋਗੇ?
ਨਹੀਂ। ਬੜੇ ਬੜੇ ਕੱਪ ਆ।
ਹਾਂ, ਸਾਡੇ ਕੋਲ ਆਹ ਚੀਜ਼ ਪਈ ਆ ਜੀ, ਆਹ ਵਾਲੀ।
ਹਾਂ, ਇਹ ਵੀ ਸੋਹਣੇ ਨੇ।
ਇੱਧਰ ਲਾਈਨਾਂ ਵਾਲੀ ਥੱਲੇ।
ਹਾਂ, ਆਹ ਸੇਮ ਆਹੀ ਚੀਜ਼ ਆ।
ਮੈਨੂੰ ਉਹ ਚੀਜ਼ ਦਿਖਾਇਓ।
ਕਿਆ ਚੀਜ਼ ਮੈਮ?
ਉਹ ਦੇਖੋ, ਆਹ ਥਰਡ ਤੇ।
ਕਿਆ?
ਹਾਂ, ਆਹ ਹੱਥ ਲਾਉਣ ਲੱਗੇ ਤੇ, ਹਾਂ, ਇਹਦੇ ਉੱਪਰ। ਹਾਂ, ਹਾਂ, ਹਾਂ।
ਹਾਂ, ਇਹ ਹੈਗੀ ਹੈ ਜੀ ਟੈਪ, ਇਹ ਹੈਗੀ ਗੀਜ਼ਰ ਟੈਪ।
ਓਕੇ।
ਤੁਸੀਂ ਜਿੱਥੇ ਭਾਂਡੇ ਧੋਂਦੇ ਹੋ ਨਾ, ਇਹ ਉਸ ਜਗ੍ਹਾ ਦੇ ਉੱਤੇ ਲੱਗ ਜਾਣੀ ਹੈ, ਇੰਸਟਾਲ ਹੋ ਜਾਣੀ ਹੈ। ਆਹ ਦੇਖੋ, ਬੜੀ ਵਧੀਆ ਚੀਜ਼ ਹੈ, ਤੁਹਾਨੂੰ ਗੀਜ਼ਰ ਲਵਾਉਣ ਦੀ ਲੋੜ ਨਹੀਂ ਹੈ, ਇਹ ਮਿੰਨੀ ਗੀਜ਼ਰ ਹੀ ਹੈ। ਤੁਸੀਂ ਔਨ ਕਰੋਗੇ ਟੂਟੀ ਤਾਂ ਤੁਹਾਨੂੰ ਗਰਮ ਪਾਣੀ ਮਿਲੂਗਾ।
ਇਹ ਵੀ ਗੱਲ ਵਧੀਆ ਤੀ, ਆਪਾਂ ਗੀਜ਼ਰ ਨਹੀਂ ਲਵਾਇਆ ਵਾ ਤਾਂ।
ਉਹ ਫੇਰ ਇਹਦੇ ਚ
ਹਾਂ, ਪਰ ਭਾਜੀ ਮੈਂ ਵਿਆਹ ਕੇ ਨਹੀਂ ਤੀ ਨਾ ਗਈ ਜਦ।
ਮੇਰੇ ਆਉਣ ਤੋਂ ਪਹਿਲਾਂ ਵੀ ਲਵਾ ਲਿਆ।
ਆਹੋ, ਇਹ ਵੀ ਦੇਖ ਲਓ।
ਆਹ ਦੇਖੋ ਜੀ, ਆਹ ਦੇਖੋ, ਇਹ ਇਸ ਤਰ੍ਹਾਂ ਲੱਗ ਜਾਣੀ ਹੈ ਜੀ। ਇਹ ਲੱਗ ਗਈ, ਬਸ ਤੁਸੀਂ ਔਨ ਕੀਤਾ, ਇਹ ਇੱਧਰ ਨੂੰ ਘੁਮਾ ਲੈਣਾ ਇਹਨੂੰ। ਇਹ ਆਹ ਦੇਖੋ, ਤੁਸੀਂ ਔਨ ਕੀਤਾ ਤਾਂ ਗਰਮ ਪਾਣੀ ਆ ਜਾਣਾ, ਆਫ ਕੀਤਾ ਤਾਂ ਬੰਦ।
ਇਹਨੂੰ ਫਿੱਟ ਕਿੱਥੇ ਹੋਣਾ?
ਬਸ ਸਿੱਧੀ ਆ ਦੇਖੋ ਜੀ, ਇਹ ਉਹਦੇ ਚ ਫਿੱਟ ਹੋ ਜਾਣੀ ਹੈ ਜੀ, ਟੈਪ ਦੇ ਵਿੱਚ।
ਟੂਟੀ ਵਿੱਚ। ਟੂਟੀ ਦੇ ਵਿੱਚ।
ਕਿੰਨੀ ਕੁ ਦਾ ਇਹ, ਕਿੰਨੀ ਕਮਾਇਆ ਦੀ?
ਇਹ 1000 ਰੁਪਏ ਦੀ ਹੈਗੀ ਹੈ ਜੀ।
ਠੀਕ ਆ ਫਿਰ।
ਤੇ ਚੀਜ਼ ਵਧੀਆ ਹੈਗੀ ਹੈ, ਇੰਸਟੈਂਟ ਗੀਜ਼ਰ ਹੈ।
ਮਾਸੀ
ਕੋਈ ਪਹਿਲਾਂ ਚਲਾਉਣ ਦੀ ਲੋੜ ਨਹੀਂ ਹੈ, ਆ ਪਲੱਗ ਕਰ ਦਿਓ।
ਬਿਲਕੁਲ।
ਔਰ ਸਿੰਪਲ ਪਲੱਗ ਤੇ ਲੱਗਣੀ ਹੈ, ਕੋਈ ਪਾਵਰ ਪਲੱਗ ਦੀ ਰਿਕੁਆਇਰਮੈਂਟ ਔਰ ਇੱਕ ਤੁਹਾਨੂੰ ਇਹਦੀ ਖਾਸੀਅਤ ਹੋਰ ਦੱਸਦਾ, ਆਹ ਦੇਖੋ, ਆਹ ਦੇਖੋ, ਇਹ ਅਗਰ ਮੰਨ ਲਓ ਇਹ ਖਰਾਬ ਵੀ ਹੋ ਜਾਂਦੀ ਹੈ ਤਾਂ ਇਹ ਰਿਪੇਅਰੇਬਲ ਹੈ, ਇਹ ਕੋਈ ਚਾਈਨਾ ਚੂਈਨਾ ਦੀ ਨਹੀਂ ਹੈਗੀ।
ਵੈਸੇ ਆਪਾਂ ਬਾਹਰ ਇੱਕ ਗਰਮ ਪਾਣੀ।
ਆਹ ਦੇਖੋ ਜੀ, ਇੱਥੋਂ ਖੋਲੋ ਤਾਂ ਰਿਪੇਅਰ ਹੋ ਜਾਂਦੀ ਹੈ। ਹਾਂ, ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ।
ਅੱਛਾ, ਮੈਨੂੰ 1 ਮਿੰਟ ਦਿਓ।
ਲਓ ਜੀ।
ਅੱਛਾ, ਐਦਾਂ ਦੇ ਪਾਈਪ ਨਹੀਂ ਮਿਲੂਗਾ? ਆਹ ਚੀਜ਼।
ਦੇਖੋ, ਇਹ ਸਾਡੇ ਕੋਲ ਨਹੀਂ ਮਿਲਦਾ ਹੈਗਾ।
ਓਕੇ।
ਇਹ ਤਾਂ ਸਾਡੇ ਕੋਲ ਤਾਂ ਜਿਹੜੀ ਇਹ ਚੀਜ਼ ਆਈ ਹੋਈ ਹੈ, ਇਨਬਿਲਟ ਆਈ ਹੋਈ ਹੈ ਨਾਲ ਦੀ।
ਇਹ ਕਿੱਥੋਂ ਮਿਲੂਗਾ?
ਇਹ ਸੈਂਟਰੀ ਵਾਲਿਆਂ ਤੋਂ।
ਇਹਦਾ ਸੈਂਟਰੀ ਵਾਲਿਆਂ ਤੋਂ ਮਿਲਣਾ ਜੈਸਮੀਨ।
ਤੁਸੀਂ ਲੈ ਕੇ ਆਇਓ ਕੱਲ ਨੂੰ।
ਲੈ ਆਉਂਗੇ, ਲੈ ਆਉਂਗੇ, ਕੋਈ ਨਹੀਂ ਕੱਲ।
ਵਧੀਆ, ਠੀਕ ਆ, ਲਓ ਬੱਚੇ ਪਾ ਲਓ ਤੁਸੀਂ। ਵਧੀਆ ਚੀਜ਼ ਸੀ। Very good Jasmine.
ਕੀ ਕਹਿੰਦੇ ਸੀਗੇ, ਜਿਵੇਂ ਸਮੋਸੇ ਵਗੈਰਾ ਅਰੇ ਖੜੋ ਤਾਂ ਸਹੀ, ਨਵੀਆਂ ਚੀਜ਼ਾਂ ਹੀ ਦਿਖਾਊਂਗਾ ਤੁਹਾਨੂੰ।
ਸਿੰਗਲ ਤਾਂ ਹੈਗੀ ਆ।
ਪਲੇਟਾਂ ਹੀ ਚਾਹੀਦੀਆਂ ਨਾ, ਆਪਾਂ ਪਕੌੜੇ ਵਗੈਰਾ ਸਨੈਕ ਸਰਵ ਕਰਨੇ। ਆਹ ਦੇਖੋ ਕਿੰਨੀ ਪਿਆਰੀ ਪਲੇਟ ਹੈ। ਤੁਸੀਂ ਦੇਖੀ ਚੱਲੋ, ਗੇਰੋ ਗੇਰੋ ਗੇਰੋ, ਕੋਈ ਇਸ਼ੂ ਨਹੀਂ ਹੈ, ਬੇਝਿਜਕ ਹੋ ਕੇ ਗੇਰੋ।
ਸੱਚੀ ਗੱਲ ਹੈ, ਪਰ ਇਹ ਤਾਂ ਸਿੰਗਲ ਆ ਨਾ।
ਕੋਈ ਗੱਲ ਨਹੀਂ, ਆ ਵੀ ਬਹੁਤ ਸੋਹਣੀ ਆਈ ਹੈ। ਇੱਕ ਵਾਰੀ ਦੇਖੋ ਤਾਂ ਸਹੀ, ਪਹਿਲਾਂ ਚੀਜ਼ ਤਾਂ ਦੇਖੋ ਕਿੰਨੀ ਪਿਆਰੀ ਆਈ ਹੈ।
ਇਹ ਵੀ ਦੇਖ।
ਹਾਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ।
ਸੱਚੀ ਇਹ ਮੈਂ ਲੱਗ ਗਈ, ਮੈਂ ਸੱਚੇ ਨਾ ਫੁੱਟ ਜੇ।
ਨਹੀਂ ਫੁੱਟਦੀ ਆ, ਜਦ ਗਾਰੰਟੀ ਦਿੰਦੇ ਭਾਜੀ।
ਆਹ ਦੇਖੋ ਜੀ, ਆਹ ਪਲੇਟ।
ਹਾਂ, ਐਦਾਂ ਦੀ ਕਹਿੰਦੀ ਸੀ ਮੈਂ ਵੀ, ਦੇਖੋ।
ਪਰ ਆਪਾਂ ਬਲੈਕ ਕਲਰ ਚਲਾਉਂਗੇ।
ਇਹ ਆ ਲਓ ਜੀ, ਆ ਲਓ, ਬਲੈਕ ਕਲਰ ਵੀ ਦਵਾਂਗੇ।
ਬਲੈਕ ਕਲਰ ਵੀ ਹੈਗਾ।
ਆ ਲਓ ਜੀ, ਤੁਹਾਨੂੰ ਬਲੈਕ ਕਲਰ ਵੀ ਦਊਂਗੇ। ਆ ਲਓ ਜੀ ਪਲੇਟ, ਬਹੁਤ ਸੋਹਣੀ ਪਲੇਟ ਹੈ ਜੀ।
ਛੋਟਾ ਪੀਸ ਹੈਗਾ ਕਿ ਏਦਾਂ ਬੜੀ?
ਨਹੀਂ ਮੈਡਮ, ਪਤਾ ਕੀ ਚੱਕਰ ਹੈ, ਜੇ ਮੰਨ ਲਓ ਆਪਾਂ ਇੱਥੇ ਕੋਈ ਪਕੌੜੇ ਰੱਖੇ ਆ, ਕੋਈ ਸਮੋਸਾ ਰੱਖਿਆ, ਫਿਰ ਇੰਨੀ ਸਪੇਸ ਚਾਹੀਦੀ ਆ ਉਹਦੇ ਵਿੱਚ, ਹੈ ਨਾ? ਹਾਂਜੀ ਹਾਂਜੀ, ਬਹੁਤ ਵਧੀਆ ਜੀ। ਕੋਈ ਪੈਟੀ ਉਹ ਰੱਖ ਰਹੇ ਆ, ਕੋਈ ਪੇਸਟਰੀ ਰੱਖ ਰਹੇ ਆ, ਮਤਲਬ ਇੰਨੀ ਕੁ
ਇਹਦੀ ਇੱਕ ਦੀ ਮਾਇਆ ਕਿੰਨੀ ਆ?
ਇਹ ਇੱਕ ਦੀ ਮਾਇਆ ਤਾਂ ਹੈਗੀ ਹੈ ਕੋਈ 95। ਤੁਹਾਨੂੰ ਤਾਂ ਆਪਾਂ ਬਹੁਤ ਰੀਜ਼ਨੇਬਲ ਲਗਾਉਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਰੇਟ ਵਾਲੀ ਕੋਈ ਚੱਕਰ ਨਹੀਂ।
ਬਸ ਠੀਕ ਆ ਫਿਰ।
ਕਿੰਨੀਆਂ ਚਾਹੀਦੀਆਂ?
ਇਹ ਪੈਸੇ ਦੇਖ ਲਾਂਗੇ ਆਪਾਂ, 10 ਕੁ ਲੈ ਜਾਂਗੇ ਬਾਅਦ ਚੋਂ, ਕਿਉਂਕਿ ਇਕੱਠੇ ਆ ਜਾਂਦੇ ਆ।
ਹਾਂ ਹਾਂ।
ਹਲੇ ਅੰਨੇ ਸਰਦਾਰ ਜੀ, ਤੁਹਾਨੂੰ ਪਤਾ ਹਰ ਸਰਦਾਰ ਰੋਂਦਾ ਰਹਿੰਦਾ, ਮਾੜੇ ਜਿਹੇ ਪੈਸੇ ਨਹੀਂ ਹੈਗੇ।
ਥੋੜੇ ਦਿਨ ਰੋਕ ਕੇ ਇਕੱਠੀਆਂ 25 30 ਕੁ ਲੈ ਜਾਈਏ।
ਫਿਰ ਜਦੋਂ ਪੈਸੇ ਆ ਜੂਗੇ
ਉਹ ਹਜੇ ਕਣਕ ਨਹੀਂ ਨਾ ਵੱਡੀ।
ਭਾਜੀ ਨਹੀਂ ਰੋਂਦੇ ਹੈਗੇ, ਮੈਨੂੰ ਇੰਨਾ ਪਤਾ ਹੈ।
ਬਾਬਾ ਜੀ ਜਦੋਂ ਛੇਤੀ ਦੇ ਕੇ ਕਣਕ ਭੇਜ ਦੇਵੇ 2-3 ਦਿਨਾਂ ਤੱਕ, ਫਿਰ ਆ ਜੂਗੇ, ਫਿਰ
ਹਾਂ।
ਐਨੀ ਟਾਈਮ, ਐਨੀ
ਅਸੀਂ ਆ ਜਾਂਗੇ।
10 ਨਹੀਂ ਲੈਣੀਆਂ, 25 30 ਲੈਣੀਆਂ ਪੈਣੀਆਂ।
ਹਾਂ,
ਆਪਣੇ ਫੈਮ ਟੱਬਰ ਵੀ ਤਾਂ ਕਿੰਨਾ ਵੱਡਾ ਏ।
ਬੱਲੇ ਬੱਲੇ ਬੱਲੇ।
ਫਿਰ ਐ ਆ, ਫਿਰ 10 ਜਣੇ ਖਾਉਂਗੇ ਤਾਂ 10 ਜਣੇ ਮੂੰਹ ਦੇਖੂਗੇ।
ਇਹ ਵੀ ਗੱਲ ਹੈ, ਇਹ ਵੀ ਗੱਲ ਨਹੀਂ, ਉਧਰੋਂ ਵੀ ਆ ਸਕਦੇ ਆ,
ਹਾਂ, ਉਹਨਾਂ ਨੂੰ ਬਿਠਾਉਂਗੇ, ਮਾਲਾ ਵਾਲੇ ਇਕੱਠੇ ਹੋ ਜਾਂਦੇ, ਦੂਸਰੇ ਇਕੱਠੇ ਹੋ ਜਾਂਦੇ ਆ।
ਭਾਬੀ ਨੇ ਖਰਚਾ ਘਟਾਉਣਾ, ਮੈਂ ਤਾਂ ਕਿਹਾ, ਮੈਂ ਕਿਹਾ ਹੁਣ ਬੋਲੀ ਆ ਖਰਚਾ ਘਟਾਉਂਗੀ, ਇਹਨੇ ਵਧਾਏ ਦਿੱਤਾ।
ਮਾਲਾ ਵਾਲੇ ਵੀ ਆ ਸਕਦੇ ਆ,
ਨਹੀਂ, ਮੈਨੂੰ ਪਤਾ ਨਾ ਫਿਰ।
ਤੁਹਾਡੇ ਭੂਆ ਜੀ ਆਏ ਸੀਗੇ ਉਸ ਦਿਨ ਦੁਕਾਨ ਤੇ, ਉਹ ਵੀ ਆ ਸਕਦੇ ਆ।
ਹਾਂ ਹਾਂ, ਦੇਖ ਲਓ ਦੇਖ ਲਓ ਦੇਖ ਲਓ। ਹੋਰ ਸੁੱਖੋ ਜੀ, ਆ ਕੀ ਚੀਜ਼ ਆ?
ਹਾਂ
ਇਹ ਹਾਂ, ਇਹ ਵੀ ਚੀਜ਼ ਨਵੀਂ ਆਈ ਹੈਗੀ ਆ, ਇਹ ਵੀ ਆਈਟਮ ਦੇਖ ਲਓ ਤੁਸੀਂ। ਇਹ ਜਿਵੇਂ ਆਪਾਂ ਮੂਲੀਆਂ ਦੇ ਪਰੌਂਠੇ ਬਣਾਉਂਦੇ ਆ, ਆਹ ਦੇਖੋ, ਇਹ ਉਹਦਾ ਰਸ ਕੱਢਣ ਲਈ ਹੈ। ਇਹਨੂੰ ਏਦਾਂ ਪ੍ਰੈਸ ਕੀਤਾ ਤੇ ਸਾਰੀਆਂ ਮੂਲੀਆਂ ਨੀਚੋਂ ਨਿਚੜ ਜਾਂਦੀਆਂ
ਓਕੇ,
ਹਾਂ, ਇਹ ਵੀ ਠੀਕ ਆ ਆਈਟਮ।
ਹੈ ਨਾ ਜੀ। ਵਧੀਆ ਚੀਜ਼, ਦੇਖੋ ਸਹੀ, ਪਹਿਲਾਂ ਚੀਜ਼ ਦੇਖੋ।
ਇਹ ਕਿੰਨੇ ਦਾ? ਨਹੀਂ ਵਧੀਆ ਹੈ। ਕਿੰਨੇ ਦਾ ਇਹ?
ਹਾਂ, ਇਹ 650 ਰੁਪਏ ਦਾ ਇਹ ਸਟੀਲ।
ਬਹੁਤ ਮਹਿੰਗਾ ਭਾਈ, ਤਾਂ ਤੂੰ ਲੁੱਟ ਬਹੁਤ ਮਹਿੰਗਾ ਭਾਈ, ਤੂੰ ਤਾਂ ਲੁੱਟ
ਨਹੀਂ, ਚੀਜ਼ ਵੀ ਵਧੀਆ, ਚੀਜ਼ ਵੀ
ਹੋਰ ਕੁਛ।
ਹਾਂ ਜੀ,
ਵਧੀਆ, ਇਹੀ ਗੱਲ।
ਆ ਵੀ ਕਿੰਨੀ ਸੋਹਣੀ ਪੀਸ ਆ,
ਹਾਂ, ਆਹ ਦੇਖੋ ਜੀ, ਇਹ ਕੜਾਹੀ ਆਈ ਹੈ ਨਵੀਂ, ਆ ਵੀ ਦੇਖੋ, ਪਕੜ ਕੇ ਦੇਖੋ ਜਰਾ ਵੇਟ
ਹਾਂ, ਹੌਲੀ ਹੌਲੀ ਹੌਲੀ।
ਹੈ।
ਸੋਹਣੀ ਹੈ ਇਹ।
ਪਰ ਆਪੇ ਕੋ ਦੂਜੀ ਤਰ੍ਹਾਂ ਦੀ ਕੜਾਈ ਆ, ਜਿੱਦਾਂ ਦੀ ਆਹ ਪਈ ਆ।
ਹਾਂ ਹਾਂ
ਪਰ ਦੇਖੋ, ਦੋ ਕੜਾਈਆਂ ਦੂਜੀਆਂ ਬਹੁਤ ਬੜੀਆਂ ਨੇ।
ਹਾਂ,
ਵੈਸੇ ਸਾਡੇ ਬੜਾ ਭਾਂਡਾ ਹੀ ਚੱਲਦਾ।
ਇਹ ਕਿੰਨੇ ਦੀ?
ਫੈਮਿਲੀ ਬੜੀ ਕਰਕੇ।
ਹਾਂ, ਹਾਂਜੀ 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 ਹਾਂਜੀ।
ਵੈਸੇ
ਇਹ ਕਿੰਨੇ ਦੀ ਆ?
ਇਹ ਕੋਈ ਹੁੰਦੀ ਹੈ 2500 ਰੁਪਏ ਦੇ ਨੇੜੇ ਤੇੜੇ ਜੀ।
ਛੋਟੀ ਐ ਤਾਂ ਸਬਜ਼ੀ ਵਗੈਰਾ ਬਣਾਉਣੀ ਤਾਂ ਠੀਕ ਰਹਿੰਦਾ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਕੜਾਹੀ ਕਿੰਨੀ ਸੋਹਣੀ ਆਈ ਹੈ ਜੀ। ਆਹ ਇੰਨੀ ਕੁ ਜਿਹੀ ਵੀ ਕੜਾਹੀ ਹੈਗੀ ਆ ਸਾਡੇ ਕੋਲ।
ਇਹਦੇ ਚ ਕੱਲਾ ਤੜਕਾ ਪਾ ਕੇ ਜੇ ਦਾਲ ਚ ਪਾਉਣਾ।
ਤੜਕਾ ਵੀ ਨਹੀਂ ਲੱਗਣਾ ਇਹਦੇ ਵਿੱਚ ਆਪਣਾ।
ਲੱਗ ਜਾਣਾ ਆਪਣਾ।
ਨਾ, ਨਹੀਂ।
ਖੁੱਲੇ ਪਿਆਜ਼ ਪਾਉਣੇ।
ਆਹ ਲਓ ਜੀ।
ਫਿਰ ਆਪਾਂ ਜ਼ਿਆਦਾ ਟੱਬਰ ਦੀ ਚੀਜ਼।
ਲੱਕੜ ਦਾ ਚੋਪਿੰਗ ਬੋਰਡ ਵੀ ਆ ਗਿਆ ਆਪਣੇ ਕੋਲ।
ਹਾਂ ਤੇ ਸਿੱਖਦੀ ਤੇ ਇੱਕ ਦਿਨ ਬੈੱਡ 'ਤੇ ਬੈਠੀ ਆਏ ਕਰੇ।
ਆਪਾਂ ਖਰਚਾ ਨਹੀਂ ਕਰਾਉਂਦੇ ਪਰ ਥਾਲੀ ਥੂੜੀ ਚ ਕਰਕੇ ਸਾਰ
ਆਹ ਚੋਪਿੰਗ ਬੋਰਡ ਵੀ ਦੇਖੋ ਲੱਕੜ ਦਾ।
ਪਹਿਲਾਂ ਅਸੀਂ ਥਾਲੀਆਂ ਥੂਲੀਆਂ ਪਰ ਐਨ ਪਰਫੈਕਟ ਹੋ ਜਾਈਏ, ਫੇਰ ਲੈ ਕੇ ਜਾਉਂਗੇ ਇਹ।
ਇਹ ਨਾ ਨਾ ਹੋਵੇ ਇਹਨੂੰ ਵੜਦੇ ਵੜਦੇ ਸਬਜ਼ੀ ਨਾਲ ਆਪਣੀ ਉਂਗਲੀ ਵਢਾ ਲਈ।
ਹਾਂ, ਵਧੀਆ, ਇਹ ਵੂਡਨ ਦਾ ਹੈ।
ਵੁਡਨ ਦਾ ਜੀ।
ਵੁਡਨ ਦਾ ਜੀ।
ਬੇਸ਼ੱਕ ਜਿਵੇਂ ਮਰਜ਼ੀ ਧੋ ਦੋ, ਜਿਵੇਂ ਮਰਜ਼ੀ ਕਰ ਲਓ ਇਹਨੂੰ use।
ਪਹਿਲਾਂ ਤਾਂ ਸਹੇਲੀਆਂ ਐ ਦੱਸੋ ਇਹਦੇ ਚ ਕਿਆ ਹੈ?
ਕਿਆ ਪਤਾ ਤੁਹਾਨੂੰ ਕਿਆ ਹੈ, ਤੁਹਾਨੂੰ ਤਾਂ ਖੋਲੇ ਤੇ ਪਤਾ ਲੱਗੂਗਾ।
ਮੈਂ ਭਾਈ ਇੰਨੀ ਇੰਨੀ ਉਮਰ ਬੜੀ ਜੀ ਤੁਸੀਂ ਕੱਢ ਲਈ, ਫਿਰ ਮਾੜੇ ਜਿਹੇ ਪਹਿਲਾਂ ਦੱਸੋ।
ਇਹਦੇ ਵਿੱਚ ਕੜਾਈ ਆ, ਇਹਦੇ ਵਿੱਚ ਕੜਾਈ ਆ।
ਜੇ ਨਾ ਹੋਈ?
ਕੜਾਈ ਆ।
ਮੰਮੀ ਪਹਿਲਾਂ ਦੱਸ ਵੀ ਜੇ ਨਾ ਹੋਈ ਕਿੰਨੇ ਪੈਸੇ ਦਊਂਗੀ? ਕਿੰਨੇ ਪੈਸੇ ਦਊਂਗੀ?
ਇਹਦੇ ਵਿੱਚ ਕੜਾਈ ਆ।
ਜੇ ਨਾ ਹੋਈ, ਮੇਰੀ ਗੱਲ, ਚਲੋ ਠੀਕ ਹੈ, ਮੇਰੀ ਗੱਲ ਸੁਣੋ।
ਮੈਂ 1000 ਰੁਪਇਆ ਖਾ ਲੈਣਾ ਹੀ।
1000 ਰੁਪਇਆ, ਇੱਕ ਮਿੰਟ, 1000 ਰੁਪਇਆ ਦਊਂਗੇ ਮੰਮੀ? ਪੱਕਾ? ਸੋਚ ਲੈ ਵੀ ਇਹਦੇ ਵਿੱਚ ਕੜਾਹੀ ਹੋਆ।
ਹੋਰ ਵੀ ਸਮਾਨ ਹੈਗਾ।
ਸੱਚੀ ਗੱਲ ਆ। ਇਹਦੇ ਚ ਇੱਕ ਕੌਲੇ ਲਿਆਂਦੇ ਮੰਮੀ, ਦੇਖ।
ਅੱਛਾ।
ਉੱਪਰ ਬਰਫ ਜਮਾਉਣ ਨੂੰ, ਉਹ ਫਿਰ ਉਹ ਦੋ ਬੜੇ ਹੀ ਤੇ।
ਹੁਣ ਵੇਲਾ ਕੜਾਈ ਨਿਕਲੀ ਨਹੀਂ, ਕੜਾਈ ਨਿਕਲੀ।
ਕੜਾਹੀ ਦੇ ਨਾਲ ਕੋਲੇ ਤੇ।
ਹੁਣ ਮੈਂ 1000 ਰੁਪਇਆ ਜਿੱਤ ਗਈ।
ਆ ਮੰਮੀ, ਮੇਰਾ ਤੇਰਾ ਵੱਡਿਆ ਵਾ ਕੁਛ, ਸਾਰਾ ਕੁਛ ਤੇਰੇ ਮੇਰੇ
ਉਹ ਤਾਂ ਵੱਡਿਆ ਬਣੀ ਆ।
ਨਹੀਂ, ਇੱਕ ਕੜਾਈ ਦਾ ਕੁੰਡਾ ਤੁਸੀਂ ਲੈ ਜਾਓ, ਇੱਕ ਅਸੀਂ ਰੱਖ ਲਓ। ਦੋ ਕੋਲੇ ਤੁਸੀਂ ਲੈ ਜਾਓ, ਦੋ ਅਸੀਂ ਰੱਖ
ਨਾ, ਉਹ ਤਾਂ ਕਹਿੰਦੇ ਵੱਡਿਆ ਵਾ ਨਹੀਂ। ਮੰਮੀ ਨੂੰ ਕਹਿੰਦੇ 1000 ਰੁਪਏ ਦਈ ਮੈਨੂੰ।
ਆਹ ਦੇਖੋ।
ਅੱਛਾ, ਵੱਡਿਆ ਵੀ ਨਹੀਂ ਮੰਮੀ ਨੂੰ ਕਹਿੰਦੇ।
ਕੜਾਈ ਦੇਖੋ ਠੀਕ।
ਠੀਕ ਹੈ।
ਕਿਉਂਕਿ ਆਪਣੇ ਘਰ ਦੋ ਬੜੀਆਂ ਬੜੀਆਂ ਹੀ ਨੇ।
ਬੜੀਆਂ ਕੜਾਈਆਂ, ਹਾਂ।
ਉੱਧਰ ਵਾਲੀ ਵੀ ਇੱਧਰ ਵੀ ਬੜੀਆਂ ਹੀ ਆ।
ਛੋਟੀ ਗਈ ਥੋੜੀ ਚੀਜ਼ ਬਣਾਉਣੀ ਪੈਂਦੀ ਹੈ। ਠੀਕ ਹੈ, ਚਲੋ ਵਧੀਆ।
ਠੀਕ ਆ ਮਾਤਾ।
ਮੰਮੀ ਤੁਸੀਂ ਵੀ ਦੇਖੋ।
ਮੰਮੀ ਨੇ ਪਾਸ ਕਰਤੀ, ਬਸ ਪਾਸ ਹੋ ਗਈ ਸਮਝ ਲਓ।
ਇੱਧਰ ਆ ਦੂਸਰੀ ਮੰਮੀ ਵੀ।
ਵਧੀਆ ਵਧੀਆ।
ਹਾਂ।
ਬਹੁਤ ਵਧੀਆ ਸਬਜ਼ੀ ਬਣੂਗੀ।
ਇਹ ਵੀ ਗੱਲ ਉਹ ਆਪਣੇ ਬੜੇ ਰਹਿੰਦੇ, ਕਈ ਵਾਰ ਦੋਹੇ ਬੜੇ ਹੀ ਵਰਤ ਹੋ ਜਾਂਦੇ ਦੋਹੇ।
ਬੜੇ, ਹਾਂ।
ਫੇਰ ਕੋਈ ਹੋਰ ਆ ਜਾਂਦਾ।
ਥੋੜੀ ਬਰਫ।
ਇੱਥੇ ਸਬਜ਼ੀ ਵੀ ਬਹੁਤ ਵਧੀਆ ਬਣੂਗੀ, ਮੰਮੀ ਕਹਿੰਦੀ।
ਇੱਥੇ ਸਬਜ਼ੀ ਵਧੀਆ ਬਣੂਗੀ।
ਇਹ ਸਭ ਕੁਝ ਬਣਦਾ ਹੀ ਤੇ।
ਹੋਰ।
ਚਾਹੇ ਦੇਗ ਬਣਾ ਲੈ, ਹੈਂ, ਚਾਹੇ ਦਲੀਆ ਬਣਾ ਲੈ, ਚਾਹੇ ਸਬਜ਼ੀ ਬਣਾ ਲੈ।
ਇੰਨੀ ਪੱਕੀ
ਇਹ ਜਦੋਂ ਬਣਾਉਣਾ, ਕੀ ਬਣਾ ਕੇ ਖਵਾਉਣਾ ਪਹਿਲਾਂ?
ਦੀਦੀ ਨੇ ਬਣਾਉਣਾ ਕਿਆ?
ਭਿੰਡੀਆਂ।
ਇਹ ਪਹਿਲਾਂ ਮਿੱਠਾ ਬਣਾਈਦਾ।
ਪਹਿਲਾਂ ਮਿੱਠਾ ਬਣਾਈਦਾ।
ਪਹਿਲਾਂ ਦੇਗ ਪ੍ਰਸ਼ਾਦ।
ਹੋਰ ਮਿੱਠਾ ਆਪਾਂ ਵੈਸੇ ਘੱਟ ਖਾਂਦੇ ਆ 100।
ਖੀਰ ਬਣਾ।
ਨਹੀਂ, ਮੇਰੀ ਗੱਲ ਸੁਣੋ, ਕੱਲ ਨੂੰ ਆਪਾਂ ਗੁਰਦੁਆਰੇ ਜਾਣਾ।
ਹਾਂਜੀ।
ਪਹਿਲਾਂ ਦੇਗ ਬਣਾ ਲੈ।
ਦੇਗ ਬਣਾ ਕੇ ਜਾਣੀ ਗੁਰਦੁਆਰੇ।
ਭੱਠਾ ਸਾਹਿਬ ਦੇਗ ਲੈ ਕੇ ਜਾਣੀ।
ਪਹਿਲਾਂ ਭੱਠਾ ਸਾਹਿਬ ਜੋਗੀ ਦੇਗ ਬਣਾਉਣੀ।
ਕੱਲ ਨੂੰ ਟਾਈਮ ਨਾਲ ਆ ਜਾਓ, ਭੱਠਾ ਸਾਹਿਬ ਜਾ ਕੇ।
ਹਾਂ।
ਉਹ ਇਹ ਲੈ ਕੇ ਆਏ ਸੀ ਬੋਤਲਾਂ ਪਾਣੀ।
ਠੀਕ ਆ।
ਅੱਛਾ।
ਆਹ ਲਿਆਂਦਾ ਸੈੱਟ ਬੋਤਲਾਂ ਦਾ।
ਉਹ ਫਿਰ ਬੜੀ ਮੰਮੀ ਤੁਹਾਡੇ ਸਾਹਮਣੇ ਵੀ ਉਹ ਕਿਆ ਹੋ ਜਿਵੇਂ ਥੱਲੇ ਲੰਬੀ ਪਾਈ ਵੀ ਆਪਾਂ ਨੇ।
ਹਾਂ, ਬੜੀ।
ਬੜੀ ਬੜੀਆਂ ਬੋਤਲ।
ਸਹੀ ਨਹੀਂ ਆ। ਸਹੀ ਵੀ ਨਹੀਂ ਆ।
ਛੋਟੀ ਠੀਕ ਰਹਿੰਦੀ ਹੈ।
2 ਲੀਟਰ ਵਾਲੀ ਲੋਟ ਨਹੀਂ ਆਉਂਦੀ ਵਿੱਚ।
ਕਹੋ ਵੈਰੀ ਗੁੱਡ ਫਿਰ।
Very good, thank you.
ਫਿਰ ਆ ਦੋ ਲੀਸਾ ਬੋਲ ਵੀ ਲਿਆਉਂਦੇ ਮੰਮੀ।
ਇਹ ਲਿਆਂਦਾ ਆਪਾਂ ਤਾਜ, ਸਿਰਾਂ ਦਾ ਤਾਜ।
ਲੀਸਾ ਬੋਲ ਕੇ ਦੋ।
ਠੀਕ ਹੈ, ਠੀਕ ਹੈ।
ਫਿਰ ਉਹਦੇ ਵੀ ਮੰਮੀ ਮੁਸ਼ਕਿਲ ਜਿਹਾ ਨਹੀਂ ਆਉਂਦਾ।
ਨੂਰ ਲਈ।
ਆਉਂਦਾ ਉਹ ਤੇ।
ਹਾਂ।
ਸੋ ਇਹ ਸਾਡੀ ਨੂਰੂ ਦੀ ਥਾਲੀ।
ਹਾਂ।
ਸਭ ਨਾਲੋਂ ਜ਼ਿਆਦਾ ਰੋਟੀ ਘਰ
ਇਹ ਨੂਰ ਵਾਸਤੇ ਸਪੈਸ਼ਲ ਲਈ ਆ।
ਹਜੇ ਨਾ ਭੈਣ ਭਰਾਵਾਂ ਦੀਆਂ ਥਾਲੀਆਂ ਉੱਥੇ ਪਈਆਂ ਮੇਰੇ ਕੋਲ।
ਅੱਛਾ।
ਹਜੇ ਪੇਟੀ 'ਚ ਰੱਖੀਆਂ ਆ ਛੋਟੀਆਂ ਛੋਟੀਆਂ।
ਇਹਦੇ ਵਿੱਚ ਸਬਜ਼ੀ, ਦਹੀਂ, ਰੋਟੀ, ਜੋ ਮਰਜ਼ੀ।
ਠੀਕ ਹੈ।
ਉਹਨੇ ਤਾਂ ਪਰੌਂਠਾ ਹੀ ਖਾਣਾ।
ਨੂਰ ਖੁਸ਼ੀ। ਚਾਂਚਾ ਆਂਚਾ ਚਮਚੇ ਨੂੰ ਕਹੂਗੀ ਆਂਚਾ।
ਕਿੱਥੇ ਆ ਹੁਣ? ਸੁੱਤੀ ਪਈ ਆ ਹੁਣ।
ਹਾਂ ਬਈ।
ਬਹੁਤ ਰੋਈ, ਰੋ ਰੋ ਕੇ ਸੌਂ ਗਈ।
ਇੱਕ ਨਾ ਇੱਕ ਜਣਾ ਹਿੱਸਾ ਪਾਉਂਦਾ ਹੀ ਆ ਵੀਡੀਓ 'ਚ, ਜੇ ਉਹ ਸੌਂ ਗਏ ਤੇ ਜਾਗਣ ਗਿਆ।
ਕਮੀ ਪੂਰੀ ਕਰਦੇ ਆ ਇਹ ਇੱਕ ਦੂਜੇ ਦੀ।
ਹਾਂ।
ਇਹਨੇ ਵੀ ਕਰੇ ਕਰਨਾ ਫਿਰ।
ਤੂੰ ਦੋ ਥਾਲੀਆਂ ਲਿਆਉਣੀਆਂ ਸੀ।
ਇਹ ਵਿਚਾਰਾ ਖਾਣ ਜੋਗਾ ਤਾਂ ਹੋ ਜੇ।
ਫਿਰ ਬੜਾ ਲੈ ਲਿਆ।
ਕੋਈ ਨਾ, ਇਹਨੂੰ ਹੋਰ ਲਿਆਣ ਦੂੰਗੇ, ਥਾਲੀਆਂ ਦਾ ਘਾਟਾ ਕਿਤੇ।
ਹਾਂ ਬਈ ਤਾਂ ਸਹੀ।
ਹਾਂ।
ਇਹਨਾਂ ਕਹਿੰਦੇ ਇਹਨਾਂ ਨੂੰ ਲਿਆ ਕੇ ਦੇਣੀ ਅਸੀਂ ਚੀਜ਼ਾਂ, ਇਹਨਾਂ ਖਤਰੇ ਬਣਦੀਆਂ।
ਇਹ ਪਤਾ ਕੀ ਕਰਦੀ ਹੁੰਦੀ ਸੀ? ਜਦੋਂ ਇਹਨੇ ਆਪਣੇ ਵਾਸਤੇ ਭਾਂਡਾ ਲੈਣਾ, ਇਹਨੇ ਕਹਿਣਾ ਮੇਰੇ ਮੋਨੂ ਵੀਰ ਵਾਸਤੇ ਮੰਮੀ ਲੈ।
ਹਾਂ।
ਇਹ ਨਾਲ ਉਹਦੇ ਵਾਸਤੇ ਵੀ ਲੈਂਦੀ ਸੀ।
ਹਾਂ।
ਹਾਂ।
ਸਾਡੀ ਨੂਰ
ਇਧਰ ਸਾਡੀ ਨੂਰ ਨੇ ਵੀ ਕਿਹਾ ਕਰਨਾ ਆ ਵੀ ਇਹ ਉਹ ਵੀਰੇ ਵਾਸਤੇ ਵੀ ਲਓ।
ਹੁਣੇ ਕਹਿੰਦੀ ਆ ਮੈਂ ਉਹਦੀ ਦੀਦੀ, ਉਹ ਮੇਰਾ ਵੀਰ ਜੀ।
ਵੀਰ ਜੀ।
ਹਾਂ, ਵੀਰ ਜੀ।
ਮੈਂ ਦੀਦੀ ਮੈਂ ਕਹਿੰਦੀ।
ਬਹੁਤ ਕਰਦੀ ਇਹ ਤਾਂ।
ਇਹ ਮਾਰ ਜਾਂ ਮਾਰ ਦਿੰਦਾ ਨਾ ਵੱਜਦਾ ਵੀ ਮੈਨੂੰ ਮਾਰਿਆ, ਵੀ ਮੈਨੂੰ ਮਾਰਦਾ ਏ।
ਪਰ ਇੱਕ ਗੱਲ ਉਹਨੂੰ ਨਹੀਂ ਸਮਝ ਹੈਗੀ ਵੀ ਉਹ ਇਹਦੇ ਨਹੀਂ ਮਾਰਦੀ, ਇਹਦੇ ਕਿਸੀ ਕਰਦੀ ਹੈ।
ਹਾਂ।
ਮਾਰਦੀ ਨਹੀਂ।
ਜਿਵੇਂ ਉਹ ਅਗਮ ਨੂੰ ਕੁੱਟੀ ਜਾਂਦੀ ਹੈ ਨਾ, ਅਗਮ ਨੂੰ ਕੁੱਟੀ ਜਾਂਦੀ ਹੈ, ਇਹਨੂੰ ਨਹੀਂ ਕੁੱਟਦੀ।
ਨਹੀਂ, ਉਹ ਡਰਾ ਦਿੰਦੀ ਆ ਵੀ ਹਾਂ ਮੈਂ
ਨਹੀਂ ਸਮਝ ਹੈਗੀ ਵੀ ਛੋਟਾ ਹੈ।
ਬਹੁਤ ਪਿਆਰ ਕਰਿਆ ਕਰਨਾ ਇਹਨੇ।
ਹਾਂ।
ਡਰਾਉਂਦੀ ਆ ਵੀ ਹਾਂ ਮਾਰੂਗੀ ਜ਼ਰੂਰ, ਪਰ ਬਚਾ ਕੇ ਰੱਖਿਆ ਜਾ ਨਿਆਣੇ ਦਾ, ਨਾ ਸਮਝਾ ਕੋਈ ਭਰੋਸਾ।
ਹਾਂ।
ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਨਿਆਣੇ ਦਾ।
ਉਹੀ ਗੱਲ ਆ, ਹੈ ਉਹ ਵੀ ਨਿਆਣੀ ਆ, ਐਡੀ ਸਮਝ ਵਾਲੀ ਤਾਂ ਹੈ ਨਹੀਂ।
ਹੋਰ ਹੋਰ। ਨਿਆਣੀ ਉਹ ਵੀ ਤਾਂ।
ਹਾਂ, ਬਿਲਕੁਲ।
ਪਲਾੜ ਕਰਦੀ ਬਹੁਤ, ਨੱਚ ਨੱਚ ਕੇ ਦਿਖਾਊਗੀ, ਗਿੱਧਾ ਪਾ ਕੇ ਦਿਖਾਉਂਦੀ ਰਹੂ।
ਹਾਂ, ਪਾਰੀਆਂ ਹੀ ਬਹੁਤ ਕਰਦੀ ਆ, ਮੈਂ ਕਹਿੰਦਾ ਦਿਹਾੜੀ ਦੀਆਂ 100 ਪਾਰੀ ਕਰ ਦਿੰਦੀ ਆ।
ਕੱਲੇ ਕੱਲੇ ਨੂੰ ਪ੍ਰਸ਼ਾਦ ਦਿੰਦੀ ਫਿਰੀ ਜਾਂਦੀ ਆ।
ਹੋਰ।
ਚਲੋ ਜੀ ਫਿਰ ਠੀਕ ਆ, ਸਮਾਨ ਲਿਆਂਦਾ ਅਸੀਂ, ਮੰਮੀ ਰਾਂ ਨੇ ਪਾਸ ਕਰਤਾ। ਏਦਾਂ ਹੀ ਸਿੱਖਦੇ ਰਵਾਂਗੇ ਹੋਰ ਵਧੀਆ ਵਧੀਆ ਸਮਾਨ ਲਿਆਂਦੇ ਰਹਾਂਗੇ, ਸਰਦਾਰ ਜੀ ਦੀ ਜੇਬ ਢਿੱਲੀ ਕਰਦੇ ਰਹਾਂਗੇ।
ਆਹੋ।
ਓਕੇ ਜੀ, ਫਿਰ ਬਾਏ ਬਾਏ। ਕੀ ਕਹਿੰਦੇ?
ਜੇ ਦੇਖਿਆ ਨਾ ਥੋੜੀ ਫੁੱਲ ਗਈ, ਫਿਰ ਬਾਜ਼ਾਰ ਚਲ ਜੇ ਕਰੋ।
ਅੱਛਾ, ਜਦੋਂ ਜੇਬ
ਕਹਿੰਦਾ ਹੋਰ ਸਮਾਨ ਲੈਣਾ ਤਾਂ ਕਹਿੰਦੇ ਪੈਸੇ ਨਹੀਂ ਹੈਗੇ। ਮੈਂ ਤੇਰੇ ਕੋਲ ਫੇਰ ਆਉਂਦੀ ਆ ਦੋ ਦਿਨ।
ਹੋਰ ਕਿਆ ਮਾਰਨਾ ਮੈਨੂੰ ਤੁਸੀਂ?
ਲੈ, ਮੰਮੀ ਮੈਨੂੰ ਇੱਕ ਗੱਲ ਦੱਸੋ, ਆ ਸਾਰੇ ਸਮਾਨ ਤੁਸੀਂ ਬੇਫਾਲਤੂ ਦੀ ਚੀਜ਼ ਦੱਸੋ ਜੀ।
ਹਾਂ।
ਬੇਫਾਲਤੂ ਕੋਈ ਵੀ ਨਹੀਂ ਹੈ, ਸਭ ਜ਼ਰੂਰਤ ਵਾਲੀ ਬਾਤ।
ਇੱਕ ਅਸੀਂ ਲਿਆਉਣੀਆਂ ਸੀਗੀਆਂ ਪਲੇਟਾਂ, ਜੈਸਮੀਨ ਕਹਿੰਦੀ 10 ਲੈਣੀਆਂ, ਮੈਂ ਕਿਹਾ ਨਹੀਂ ਵੀ ਘੱਟ ਤੋਂ ਘੱਟ 25 30 ਤਾਂ ਹੋਣੀਆਂ ਚਾਹੀਦੀਆਂ। ਦੱਸਾਂ ਕਿਉਂ? ਕਿਉਂਕਿ ਦੀਦੀ ਹੁਣੀ ਵੀ ਹੁੰਦੇ ਆ, ਫਿਰ ਮਾਲਾ ਵਾਲੇ ਵੀ ਸਾਰੇ ਹੁੰਦੇ ਆ।
ਫਿਰ 10 ਪਲੇਟਾਂ ਹਾਂਜੀ, 10 ਜ਼ਿਆਦਾ ਹੋਣੀ ਚਾਹੀਦੀਆਂ।
ਉਹ ਫਿਰ ਜ਼ਿਆਦਾ ਤੇ ਹੋਣੀਆਂ ਚਾਹੀਦੀਆਂ।
ਵੀ ਜਿਵੇਂ ਹੁਣ ਮੰਮੀ ਸਮੋਸੇ ਵਾਲੇ ਜਾਂ ਹੁਣ ਜਿਵੇਂ
ਵਿੱਚ ਮਤਲਬ
ਜਿੰਨੀਆਂ ਪਲੇਟਾਂ ਛੋਟੀਆਂ ਛੋਟੀ ਕਿ ਬੜੀਆਂ
ਪਕੌੜੇ ਬਣਾਏ ਤੇ ਆਪਾਂ ਨੇ ਉਦਣ, ਛੋਟੀਆਂ ਮੰਮੀ, ਜਿੱਦਾਂ ਹੁਣ ਆਪਾਂ ਨੇ ਪਕੌੜੇ ਬਣਾਏ ਤੇ ਪਕੌੜੇ ਆਪਾਂ ਪਲੇਟ 'ਚ ਪਾਤੇ, ਲੈ ਦੀ ਆਪਾਂ ਨੂੰ ਕੌਲੀ 'ਚ ਸੌਸ ਪਾਉਣੀ
ਹਾਂਜੀ, ਜਿਹਦੇ ਵਿੱਚ ਸੌਸ ਪਾ ਲਓ, ਸਾਈਡ ਤੇ ਸਮੋਸੇ ਪਕਾ ਲਓ।
ਦੇਣੀ ਪਈ।
ਪਈ ਹੈ। ਉਹ ਪਲੇਟ ਇੱਕ ਇਹੋ ਜਿਹੀ ਆ, ਇੱਥੇ ਪਕੌੜੇ ਰੱਖ ਦੋ, ਉਹਦੇ ਵਿੱਚ ਲਾ ਕੇ ਸੌਸ ਪਾ ਦੋ।
ਅੱਛਾ, ਥਾਲੀ ਮੰਗੋ।
ਮੈਨੂੰ ਐਂ ਲੱਗੀ ਜਾਂਦਾ ਪਹਿਲਾਂ 10 ਕਹੇ ਨੇ ਜੈਸਮੀਨ ਨੇ, ਭਾਬੀ ਨੇ ਕਹਿਤੀਆਂ 20 25। ਮੈਨੂੰ ਲੱਗਦਾ ਮੰਮੀ ਨੇ ਐਂ ਕਹਿ ਦੇਣਾ ਵੀ 35 40 ਕੁ ਤਾਂ ਚਾਹੀਦੀਆਂ।
ਨਹੀਂ, ਮੈਂ ਆਪਣੀ ਫੈਮਿਲੀ ਦੇ ਅਕੋਰਡਿੰਗ ਕਹੀਆਂ ਵੀ ਇੰਨੀਆਂ ਕੁ ਹੋਣੀਆਂ ਚਾਹੀਦੀਆਂ।
ਹਾਂ।
ਕਿਉਂਕਿ ਫਿਰ ਤੁਸੀਂ ਦੇਖੋ, ਜੇ 10 ਆਪਾਂ ਇੱਧਰ ਬੈਠੇ 10 ਕਹਿੰਦੇ 10 ਸਾਨੂੰ ਉੱਪਰ ਦੇਖੂਗੇ, ਸੋਚੀ
ਹੂੰ।
ਵੀ ਆਹ 10 ਖਾ ਲੈਣ, ਫਿਰ
ਲਾ
20 ਚਾਹੀਦੀ ਆ।
ਅਸੀਂ ਖਾਵਾਂਗੇ। ਨਹੀਂ, 25 30 ਤਾਂ ਚਾਹੀਦੀਆਂ ਚਾਹੀਦੀਆਂ।
20 25 20, ਚੱਲ 25 ਰੱਖ।
ਹੂੰ।
ਹਾਂ, ਵੇਖਿਆ ਸਪੋਰਟ
25
ਹਾਂ,
ਕਿੱਡੀ ਵੱਡੀ ਸਪੋਰਟ।
25 ਚਾਹੀਦੇ ਆ।
ਚਲੋ ਕੋਈ ਨਾ, ਫਿਰ ਪਹਿਲੀ ਵਾਰ ਦਵਾਉਂਗਾ ਤੁਹਾਨੂੰ ਪਹਿਲੀਆਂ ਤਰੀਕਾਂ।
ਹਾਂ, ਸਾਡੇ ਤਾਂ ਸਾਡੇ ਸੰਦੂਕ ਨੂੰ ਪਹਿਲੇ ਨਹੀਂ ਸਾਹ ਆਉਂਦਾ, ਪਰ ਲੈਣੀ
ਤੂੰ 10 ਦਿਨਾਂ ਤੱਕ ਆ ਗਈ।
ਹਾਂ, ਉੱਥੇ ਥੋੜਾ ਭਰਿਆ ਵਾ ਸਮਾਨ।
ਤੇ ਪੈਣੀ ਆ। ਹੋਰ
ਹਾਂ,
ਜਿੰਨਾ ਮਰਜ਼ੀ
ਵੀਡੀਓ 'ਚ
ਮੈਂ ਕਹਿੰਦਾ ਨਹੀਂ, ਇੱਕ ਦਿਨ ਮੈਂ ਕਹਿੰਦਾ ਸੰਦੂਖ ਪਰੇ ਵੀਡੀਓ ਬਣਾਉਂਦੇ ਆ,
ਚੀਜ਼ ਹੋਵੇ।
ਹਾਂ ਵੀ ਦੇਖੋ ਸਮਾਨ ਹਜੇ ਵੀ ਭਾਂਡੇ ਪੂਰੇ ਨਹੀਂ ਹੁੰਦੇ।
ਨਾਲੇ ਵੇਖੀ ਭਾਂਡੇ ਕਹੇ ਕਹੇ ਜੇ।
ਯਾਰ ਕਿਸੇ ਦਿਨ ਨਾ ਉਹ ਸੰਦੂਕ ਸਜਾਉਣਾ ਹੈ, ਦੇਖੀ ਕਲਰ ਕੁਲਰ ਕਰਾਉਣਾ, ਬਹੁਤ ਅਰਮਾਨ ਆ।
ਹਜੇ ਮੇਰੇ ਬੈੱਡ 'ਚ ਵੀ ਭਾਂਡੇ ਪਏ ਆ, ਮੇਰੇ ਬੈੱਡ 'ਚ ਵੀ ਹੈਗੇ।
ਫੇਰ ਹਜੇ ਭਾਬੀ ਵਾਲੇ ਬੈੱਡ 'ਚ ਪਏ ਭਾਂਡੇ ਹੀ ਭਾਂਡੇ।
ਬੈੱਡ 'ਚ ਪਏ ਹੈਗੇ, ਦੂਆ 'ਚ ਪਏ ਆ, ਪੇਟੀ 'ਚ।
ਜਿੰਨਾ ਮਰਜ਼ੀ ਭਾਂਡੇ ਹੋਣ,
ਪਿਆ ਮੇਰੇ ਬੈੱਡ 'ਚ ਵੀ ਭਾਂਡੇ,
ਇਹਦੇ ਪੇਟੀ 'ਚ ਪਏ ਆ, ਪੇਟੀ 'ਚ ਜਿਹੜੀ ਮੇਰੀ ਪੁਰਾਣੀ ਪੇਟੀ ਹੈ ਜਿਹਦੇ ਵਿੱਚ ਕੱਪੜੇ, ਉਹ 'ਚ ਵੀ ਪਏ ਆ।
ਜੈਸਮੀਨ ਦੀ ਪੇਟੀ 'ਚ ਵੀ ਭਾਂਡੇ ਹਜੇ ਹੈਗੇ ਹੈਗੇ।
ਹਾਂ।
ਮੇਰੀ ਪੇਟੀ 'ਚ ਵੀ ਭਾਂਡੇ ਹੀ ਭਾਂਡੇ ਪਏ ਆ।
ਜਿੰਨਾ ਮਰਜ਼ੀ ਭਾਂਡਾ ਹੋਵੇ, ਅਸੀਂ ਕਦੇ ਵੀ ਰੱਜ ਸਕਦੇ ਹਾਂ।
ਤਿੰਨ ਪੇਟੀਆਂ, ਚਾਰ, ਤਿੰਨ ਚਾਰ ਪੇਟੀਆਂ, ਚਾਰਾਂ ਵਿੱਚ ਹੀ ਭਾਂਡੇ।
ਪਰ ਪਤਾ ਕਿਆ, ਉਹੀ ਆ ਕੌਲੀ, ਗਲਾਸ, ਚਮਚੇ, ਥਾਲ, ਆ ਚੀਜ਼ਾਂ ਉੱਥੇ।
ਹਾਂ। ਹੂੰ।
ਪਰ ਜਿਹੜੇ ਹੁਣ ਅਸੀਂ ਪਲੇਟਾਂ ਲੈ ਕੇ ਆਉਣੀਆਂ ਜੀ। ਚਲੋ ਠੀਕ ਆ, ਫਿਰ ਅਗਲੇ ਬਲੌਗ 'ਚ ਮਿਲਦੇ। Thank you, bye bye.